ਤੁਸੀਂ ਮਿਸ ਕਰਦੇ ਹੋ ਉਹਨਾਂ ਲੋਕਾਂ ਨੂੰ ਜਿਹੜੇ ਪੁਰਾਣੇ ਤੁਹਾਡੇ ਯਾਰ ਦੋਸਤ ਜਿਹੜੇ ਸਨ?
ਹਾਂ।
ਉਹਨਾਂ ਨੂੰ ਯਾਦ ਕਰਦੇ ਹੋ? ਆਉਂਦੀ ਯਾਦ ਵੀ ਹਾਂ ਉਹ ਹੁਣ?
ਬਹੁਤ ਬਹੁਤ ਚੰਗੇ ਆ।
ਆਪਣਾ ਪਿੰਡ ਕਿਹੜਾ ਸੀ ਉੱਥੇ ਪਾਕਿਸਤਾਨ?
ਪਿੰਡ ਲੋਹੀਆਂ ਵਾਲਾ ਸੀ ਜੋ ਨਿਕਲ ਕੇ ਆਏ ਆਂ। ਪਹਿਲਾਂ ਮੋਕੇ ਪਿੰਡ ਸੀ। ਪਿੱਛਾਂ ਜਿੰਨੇ ਲੋਕ ਸਨ, ਹਥਿਆਰ ਤੋਂ ਬਿਨਾਂ ਚੱਲਦੇ ਨਹੀਂ ਸਨ। ਜੀ। ਲੋਕਾਂ ਨੂੰ ਉਦੋਂ ਕੋਈ ਕੁਝ ਨਹੀਂ ਮਿਲਦਾ, ਸਾਨੂੰ ਦੁੱਧ ਪੀਣ ਲਈ ਮਿਲਿਆ ਉਦੋਂ।
ਹਾਂਜੀ।
ਅਸੀਂ 15 ਰੁਪਈਏ ਮਣ ਗੁੜ ਵੇਚਿਆ, 7 ਰੁਪਈਏ ਛੋਲੇ ਵੇਚੇ ਨੇ ਤੇ ਇੰਨਿਆਂ ਪੈਸਿਆਂ ਨਾਲ ਹਿਸਾਬ ਨਾਲ ਇੱਕ ਲੁੱਡੀ ਪਾਉਣ ਵਾਲੀ ਗੱਲ। ਜਦੋਂ ਸ਼ਾਮ ਨੂੰ ਗੱਡੀ ਪਈ, ਸਾਡੇ ਪਿੰਡ ਥੋੜ੍ਹਾ ਨੇੜੇ ਸੀ ਬਿਲਕੁਲ।
ਅੱਛਾ ਜੀ।
ਅੱਧਾ ਕਿਲੋਮੀਟਰ ਫਾਸਲਾ ਹੋਣਾ ਐ।
ਜੀ।
ਚਾਚਾ, ਰੋਜ਼ ਰੋਜ਼ ਨਹੀਂ ਇਹ ਕੰਮ ਹੁੰਦੇ।
ਹਾਂਜੀ।
ਇਹ ਇੱਕੋ ਦਿਨ ਹੀ ਹੋਣਾ ਐ, ਰੋਜ਼ ਨਹੀਂ ਤੇ ਹੋਣਾ ਐ।
ਹਾਂਜੀ।
ਅੱਜ ਇੱਕੋ ਦਿਨ ਹੋਣ ਦੇ, ਫਿਰ ਵੀ ਨੁਕਸਾਨ ਬਹੁਤ ਜ਼ਿਆਦਾ ਲੋਕਾਂ ਦਾ ਹੋਇਆ, ਬਹੁਤ ਮੌਤਾਂ ਜ਼ਿਆਦਾ ਹੋਈਆਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਫੇਰ ਆਪਾਂ ਬੈਠੇ ਆਂ ਮੈਂ ਮੇਰੇ ਦਾਦਾ ਜੀ ਦੇ ਨਾਲ, ਤੇ ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਉੱਤੇ। ਤੇ ਪਹਿਲੀ ਵੀਡੀਓ ਨੂੰ ਕਾਫੀ ਜ਼ਿਆਦਾ ਵਧੀਆ ਰਿਸਪੌਂਸ ਮਿਲਿਆ ਸੀ। ਆਪਾਂ ਇੱਕ ਪਹਿਲੀ ਵੀ ਤੁਹਾਨੂੰ ਯਾਦ ਹੋਏਗੀ, ਆਪਾਂ ਵੀਡੀਓ ਪਾਈ ਸੀ ਅੱਜ ਤੋਂ 1.5 ਕੁ ਸਾਲ ਪਹਿਲਾਂ ਦੀ, ਉਹ ਰਿਕਾਰਡ ਕੀਤੀ ਹੋਈ ਹੈ ਮੇਰੇ ਕੋਲ, ਤੇ ਉਹ ਵੀਡੀਓ ਅਪਲੋਡ ਮੈਂ ਲੇਟ ਕੀਤੀ ਆਪਣੇ ਚੈਨਲ ਦੇ ਉੱਤੇ। ਉਹ ਪਿੱਛੇ ਜਿਹੇ 15-20 ਦਿਨ ਪਹਿਲਾਂ ਕੀਤੀ ਸੀ। ਉਹ ਮੈਂ ਪਿਛਲੇ ਸਾਲ ਦੀ, ਆਪਾਂ ਨਾ 1.5 ਕੁ ਸਾਲ ਪਹਿਲਾਂ ਇੱਥੇ ਬਹਿ ਕੇ ਆਪਾਂ ਬਣਾਈ ਸੀ ਘਰੇ ਹੀ। ਤੇ ਅੱਜ ਫੇਰ ਮੈਂ ਆਪਣੇ ਦਾਦਾ ਜੀ ਦੇ ਨਾਲ ਆਪਾਂ ਤੁਹਾਡੇ ਰੂਬਰੂ ਹੋਏ ਆਂ। ਤੇ ਅੱਜ ਫੇਰ ਉਹ ਗੱਲਾਂ ਉਹਦੇ ਵਿੱਚ ਕੁਝ ਕੀਤੀਆਂ ਸੀ ਜਿੱਦਾਂ ਪੁਰਾਣੀਆਂ ਸਾਰੀਆਂ, ਤੇ ਲੋਕਾਂ ਨੂੰ ਬੜੀਆਂ ਚੰਗੀਆਂ ਲੱਗੀਆਂ। ਉਹ ਸਾਰਿਆਂ ਨੇ ਰਿਲੇਟ ਕੀਤੀਆਂ ਆਪਣੇ ਨਾਲ। ਕਿਸੇ ਨੂੰ ਆਪਣਾ ਪਿਓ ਯਾਦ ਆਇਆ, ਕਿਸੇ ਨੂੰ ਆਪਣਾ ਦਾਦਾ ਯਾਦ ਆਇਆ, ਕਿਉਂਕਿ ਇਹ ਪੁਰਾਣੀਆਂ ਗੱਲਾਂ ਸਾਰੀਆਂ ਜਿਹੜੀਆਂ ਨੇ ਉਹ ਸਾਂਝੀਆਂ, ਕਿਉਂਕਿ ਉਹ ਟਾਈਮ ਇੱਕੋ ਜਿਹਾ ਹੀ ਸੀ ਤਕਰੀਬਨ। ਜਿੰਨੇ ਵੀ ਬਜ਼ੁਰਗ ਸਨ, ਸਾਰਿਆਂ ਨੇ ਸੇਮ ਹੀ ਚੀਜ਼ਾਂ, ਸੇਮ ਹੀ ਉਹ ਹਾਲਾਤ, ਸਾਰਾ ਕੁਝ ਇਕੱਠਾ ਹੀ ਫੇਸ ਕੀਤਾ ਸੀ ਉਹਨਾਂ ਦਿਨਾਂ ਦੇ ਵਿੱਚ।
ਇਕੱਠੇ ਹੰਢਾਇਆ ਸੀ ਸਾਰਿਆਂ।
ਹਾਂਜੀ, ਉਹ ਸਾਰਾ ਮਤਲਬ ਇੱਕੋ ਜਿਹਾ ਹੀ ਸੀ ਸਾਰਾ ਮਾਹੌਲ ਅੱਜ ਤੋਂ, ਕਿਉਂਕਿ ਅੱਜ ਫਰਕ ਪੈ ਸਕਦਾ, ਉਦੋਂ ਤਾਂ ਇੱਕੋ ਜਿਹੀਆਂ ਚੀਜ਼ਾਂ ਹੁੰਦੀਆਂ ਸਨ।
ਇੱਕੋ ਜਿਹੀ।
ਇਲਾਕਿਆਂ ਦਾ ਫਰਕ ਹੁੰਦਾ ਸੀ ਆਪੋ ਆਪਣਾ। ਤੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਤੁਹਾਡੇ ਨਾਲ, ਆਪਾਂ ਸਮਝਣਾ ਚਾਹੁੰਦੇ ਹਾਂ ਜਿਹੜਾ ਸੰਨ 1947 ਦਾ ਜਿਹੜਾ ਵਾਕਾ ਸੀ ਸਾਡੇ ਵਿੱਚ, ਜਿਹਦਾ ਬਟਵਾਰੇ ਦਾ ਟਾਈਮ ਸੀ ਜਿਹੜਾ, ਜਦੋਂ ਇਹ ਸਾਡੇ ਪੰਜਾਬ ਦੇ ਦੋ ਹਿੱਸੇ ਹੋਏ ਨੇ।
ਹਾਂ, ਹਾਂ। ਜੀ।
ਠੀਕ ਹੈ, ਇੱਕ ਪੰਜਾਬ ਪਾਕਿਸਤਾਨ ਵਾਲੇ ਪਾਸੇ, ਜਿਹਨੂੰ ਲਹਿੰਦਾ ਤੇ ਚੜ੍ਹਦਾ ਪੰਜਾਬ ਦੇ ਨਾਂ ਨਾਲ ਡਿਵਾਈਡ ਕੀਤਾ ਗਿਆ। ਤੇ ਤੁਸੀਂ ਉਦੋਂ 11-12 ਸਾਲ ਦੇ ਸੀ। ਤੁਸੀਂ ਪਹਿਲਾਂ ਵੀ ਦੱਸਿਆ ਸੀ, ਤੁਹਾਡਾ 38 ਕੁ ਦਾ, 37 ਦਾ ਜਨਮ ਹੈ, 1938-37 ਦਾ। ਤੇ ਤੁਹਾਨੂੰ ਉਦੋਂ ਹੋਸ਼ ਵੀ ਸੀ ਤੇ ਕਾਫੀ ਤੁਹਾਨੂੰ ਜਿਹੜਾ ਉਹਨਾਂ ਪਿੰਡਾਂ ਦਾ, ਉਹਨਾਂ ਸ਼ਹਿਰਾਂ ਦਾ, ਪਾਕਿਸਤਾਨ ਦੇ ਟਾਈਮ ਦੇ ਉੱਧਰ ਦੇ ਉਹਨਾਂ ਪਤਵੰਤੇ ਸੱਜਣਾਂ ਦਾ, ਉੱਥੋਂ ਦਿਆਂ ਦਾ, ਤੁਹਾਨੂੰ ਨਾਵਾਂ ਦਾ ਵੀ ਪਤਾ ਹੈ, ਉਹਨਾਂ ਸ਼ਹਿਰਾਂ ਦਾ ਵੀ ਪਤਾ ਹੈ।
ਹਾਂ।
ਤੇ ਮੈਂ ਚਾਹੁੰਦਾ ਕਿ ਇਸ ਵੀਡੀਓ ਦੇ ਵਿੱਚ ਆਪਾਂ ਜ਼ਿਆਦਾ ਲੰਬੀ ਵੀ ਨਾ ਕਰੀਏ, ਦੋ ਹਿੱਸਿਆਂ 'ਚ ਹੋਰ ਡਿਵਾਈਡ ਕਰ ਦਾਂਗੇ, ਥੋੜ੍ਹੇ ਜਿੰਨੇ ਕੁ ਆਪਾਂ ਕਵਰ ਕਰ ਸਕਦੇ ਹਾਂ ਇਹ ਵੀਡੀਓ ਦੇ ਵਿੱਚ ਬਣਾਈਏ, ਹੈ ਨਾ। ਤੇ ਸਭ ਤੋਂ ਪਹਿਲਾਂ ਤੇ ਮੈਂ ਇਹ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਤੁਸੀਂ ਉਹ ਟਾਈਮ ਦੇਖਿਆ ਹੈ ਨਾ ਪਾਕਿਸਤਾਨ ਦਾ।
ਹਾਂ, ਹਾਂ।
ਬਟਵਾਰੇ ਦੇ ਟਾਈਮ ਜਦੋਂ ਹਿੰਦੁਸਤਾਨ ਦਾ ਦੂਜਾ ਹਿੱਸਾ ਇੱਕ ਹੋਇਆ ਨਾਲ, ਹਨਾ, ਪੰਜਾਬ ਦਾ ਡਿਵਾਈਡ ਕੀਤਾ ਗਿਆ, ਉਹਨੂੰ ਦੋ ਹਿੱਸਿਆਂ 'ਚ ਵੰਡਿਆ ਗਿਆ।
ਹਾਂਜੀ, ਹਾਂ।
ਉਸ ਟਾਈਮ ਕਿੱਦਾਂ ਦੇ ਹਾਲਾਤ ਸਨ, ਲੋਕਾਂ ਦਾ ਕੀ ਮਾਹੌਲ ਸੀ, ਤੁਹਾਡਾ ਉਦੋਂ ਦਾ ਕੀ ਤਜਰਬਾ ਰਿਹਾ, ਉਹ ਤੁਸੀਂ ਥੋੜ੍ਹਾ ਜਿਹਾ ਖੁੱਲ੍ਹ ਕੇ ਡਿਟੇਲ 'ਚ ਦੱਸੋ ਵੀ ਕਿੱਦਾਂ ਦਾ ਮਾਹੌਲ ਸੀ।
ਉਹ ਇਸ ਤਰ੍ਹਾਂ ਸੀ ਕਿ ਉੱਦਣ ਇੰਨੀ ਜ਼ਬਰਦਸਤ ਅੱਗ ਬਲੀ ਸੀ, ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਹਾਂ ਜਾਣਾ ਕਿੱਧਰ ਨੂੰ ਹੈ।
ਜੀ। ਜੀ।
ਭੱਜ ਦੌੜ ਲੱਗੀ ਸੀ, ਪਿੰਡਾਂ ਦੇ ਪਿੰਡ ਅੱਗੋਂ ਅੱਗੋਂ ਉੱਠੀ ਜਾਂਦੇ ਹਨ, ਕੋਈ ਇੱਧਰ ਨੂੰ ਭੱਜਾ ਜਾਂਦਾ, ਕੋਈ ਇੱਧਰ ਨੂੰ ਭੱਜਾ ਜਾਂਦਾ।
ਜੀ।
ਲੋਕਾਂ ਨੂੰ ਇਹ ਨਹੀਂ ਸਮਝਦੇ ਅਸੀਂ ਜਾਣਾ ਕਿੱਥੇ ਵੇ। ਪਿੰਡਾਂ 'ਚ ਲੋਕ ਇੰਨੇ ਸਿਆਣੇ ਨਹੀਂ ਸਨ ਵੀ ਇਹ ਪਾਕਿਸਤਾਨ ਹਿੰਦੁਸਤਾਨ ਦਾ ਬਟਵਾਰਾ ਹੋ ਚੁੱਕਾ ਹੈ।
ਹਾਂਜੀ। ਹਾਂਜੀ।
ਕੋਈ ਕਹਿੰਦਾ 4 ਦਿਨ ਉੱਥੇ ਰਹਿਵਾਂਗੇ, 2 ਦਿਨ ਉੱਥੇ ਰਹਿਵਾਂਗੇ, ਅਤੇ ਇਹ ਨਹੀਂ ਸੀ ਪਤਾ ਵੀ ਅਸੀਂ ਹਿੰਦੁਸਤਾਨ ਦੇ ਵਿੱਚ ਜਾਣਾ।
ਹਾਂਜੀ। ਜੀ।
ਉੱਥੇ ਖੱਜਲ ਖੁਆਰ ਕਈ ਦਿਨ ਹੋਏ, ਫਿਰ ਕੈਂਪਾਂ 'ਚ ਗਏ, ਕੈਂਪ ਬਣੇ, ਕੈਂਪਾਂ 'ਚੋਂ ਲੋਕਾਂ ਨੇ ਫਿਰ ਹੌਲੀ ਹੌਲੀ ਟ੍ਰੇਨਾਂ 'ਤੇ, ਕਿਸੇ ਗੱਡੀਆਂ 'ਚ, ਬੜੀ ਮੁਸ਼ਕਲ ਨਾਲ ਲੋਕ ਨਿਕਲ ਕੇ, ਫਿਰ ਵੀ ਨੁਕਸਾਨ ਬਹੁਤ ਜ਼ਿਆਦਾ ਲੋਕਾਂ ਦਾ ਹੋਇਆ, ਬਹੁਤ ਮੌਤਾਂ ਜ਼ਿਆਦਾ ਹੋਈਆਂ।
ਹੂੰ ਹੂੰ। ਜੀ।
ਅਤੇ
ਇਹ ਕੈਂਪ ਜਿਹੜੇ ਲਾਏ ਗਏ ਨੇ, ਤੁਸੀਂ ਜਿਨ੍ਹਾਂ ਦੀ ਗੱਲ ਕਰਦੇ ਹੋ, ਕੈਂਪਾਂ 'ਚੋਂ ਸਰਕਾਰ ਵੱਲੋਂ ਲਾਏ ਸੀ?
ਸਰਕਾਰਾਂ ਵੱਲੋਂ ਉਹ 'ਤੇ ਵੀ ਲੋਕਾਂ ਦੀ ਰੱਖਿਆ ਲਈ।
ਕਿਸ ਬੇਸ ਤੇ ਕਾਹਦੇ ਲਈ ਲਾਏ ਸੀ ਉਹ?
ਜਿਹੜੇ ਕੈਂਪ 'ਚ ਲੋਕ ਹੁੰਦੇ ਹਨ ਉਹਨਾਂ ਨੂੰ ਨਹੀਂ ਸੀ ਮਾਰਿਆ ਜਾਂਦਾ। ਜਿਹੜੇ ਕੈਂਪ 'ਚ ਦਾਖਲ, ਜਿਹੜੇ ਬਾਹਰ ਸੜਕਾਂ 'ਤੇ ਖੇਤਾਂ 'ਚ ਮਿਲ ਜਾਂਦੇ ਨੇ, ਪਿੰਡਾਂ 'ਚ, ਉਹਨਾਂ ਨੂੰ ਮਾਰਿਆ ਜਾਂਦਾ ਸੀ।
ਹੂੰ। ਤੁਹਾਨੂੰ ਉਹ ਦਿਨ ਯਾਦ ਹੋਣਾ ਹੈ ਜਿੱਦਣ ਮਤਲਬ ਤੁਹਾਨੂੰ ਪਹਿਲੀ ਵਾਰ ਸੁਣਨ ਨੂੰ ਮਿਲਿਆ ਕਿ ਕੋਈ ਕੱਪੜੇ ਲੀੜੇ ਪੈਕ ਕਰ ਲਓ ਜਾਂ ਆਪਾਂ ਚੱਲੇ ਹਾਂ, ਹਨਾ, ਵੀ ਇਕੱਠੇ ਕਰ ਲਓ।
ਹਾਂ ਹਾਂ।
ਉਹ ਤੁਹਾਨੂੰ ਯਾਦ ਹੈ? ਤੁਹਾਨੂੰ ਸੁਨੇਹਾ ਕਿਹਨੇ ਦਿੱਤਾ? ਤੁਸੀਂ ਉਦੋਂ ਕੀ ਕਰਦੇ ਸੀ, ਕੀ ਮਾਹੌਲ ਸੀ ਉਸ ਟਾਈਮ ਆਪਣੇ ਘਰ ਦਾ?
ਉਸ ਵੇਲੇ ਮਾਹੌਲ ਇਸ ਤਰ੍ਹਾਂ ਸੀ, ਕੁਝ ਦਿਨ ਪਹਿਲਾਂ ਥੋੜ੍ਹਾ ਜਿਹਾ ਪਤਾ ਲੱਗ ਚੁੱਕਾ ਸੀ।
ਅੱਛਾ ਜੀ।
ਸਾਡੇ ਮੇਰੇ ਦੋ ਵੱਡੇ ਭਰਾ ਸਨ, ਉਹਨਾਂ ਨੂੰ ਪਤਾ ਲੱਗਾ, ਕਿਸੇ ਉਹਨਾਂ ਆਪਸ 'ਚ ਮੁਸਲਮਾਨਾਂ ਸਹੁੰ ਖਾਧੀ ਕਿ ਭੇਤ ਨਾ ਖੁੱਲ੍ਹੇ।
ਅੱਛਾ ਜੀ।
ਉਹ ਬੰਦਾ ਭਲਵਾਨ ਸੀ, ਉਸ ਮੇਰੇ ਭਰਾ ਨੂੰ ਦੱਸਿਆ ਵੀ ਤੁਸੀਂ ਆਸੇ ਪਾਸੇ ਰਹਿਣਾ, ਆਹ ਵਾਕਿਆ ਹੋਣਾ।
ਅੱਛਾ ਜੀ। ਜੀ।
ਉਹ ਸਾਈਡ 'ਤੇ ਹਨ, ਖੂਹਾਂ ਖਾਵਾਂ 'ਤੇ ਲੁੱਕ ਛਿਪ ਕੇ। ਜਦੋਂ ਸ਼ਾਮ ਨੂੰ ਗੱਡੀ ਪਈ ਸਾਡੇ ਪਿੰਡ ਥੋੜ੍ਹਾ ਨੇੜੇ ਸੀ ਬਿਲਕੁਲ,
ਅੱਛਾ ਜੀ।
ਅੱਧਾ ਕਿਲੋਮੀਟਰ ਫੈਸਲਾ ਹੋਣਾ ਪਿੰਡ ਤੋਂ।
ਜੀ। ਜੀ।
ਟ੍ਰੇਨ ਲਹਿੰਦੇ ਪਾਸੇ ਪਿੰਡ ਦੇ ਖਲੋਤੀ ਏ, ਉਹ ਪਿੰਡ ਨੂੰ ਲੁੱਟਣ ਮਾਰਨ ਭੱਜ ਗਏ।
ਜੀ। ਜੀ।
ਸਾਡੇ ਬਜ਼ੁਰਗ ਉਦੋਂ ਤਕੜੇ ਸਨ।
ਅੱਛਾ ਜੀ।
ਇੱਕ ਮੇਰੇ ਤੋਂ ਵੱਡਾ ਭਰਾ ਸੀ, ਉਹ ਅੱਗੇ ਉੱਥੇ ਵਾਹਵਾ ਸੀ ਪਠੋਰਾ ਜਿਹਾ।
ਜੀ।
ਉਹ ਜਦੋਂ ਅਸੀਂ ਘਰੋਂ ਨਿਕਲੇ ਨਾ, ਪਿਓ ਸਾਡੇ ਪੱਲੂ ਮਾਰਿਆ, ਬਾਹਰ ਨੂੰ ਭੱਜ ਜਾਓ। ਮਾਤਾ ਸਾਡੀ ਨਾਲ, ਇੱਕ ਭਰਜਾਈ ਸੀ, ਛੋਟਾ ਜਿਹਾ ਮੁੰਡਾ, ਇੱਕ ਭੈਣ ਸੀ ਛੋਟੀ ਜਿਹੀ।
ਜੀ।
ਅਸੀਂ ਭੱਜੇ ਨੱਸੇ ਅੱਗੇ ਗਏ ਥੋੜ੍ਹਾ ਜਿਹਾ 1 ਕਿਲੋਮੀਟਰ, ਉੱਥੇ ਨਾ ਮਗਰ ਉਹ ਛੁਰੇ ਲੈ ਕੇ ਭੱਜੇ ਆਉਣ ਬੜੇ ਮੁਸਲਮਾਨ, ਮਾਰਨ ਵਾਸਤੇ, ਲੁੱਟਣ ਵਾਸਤੇ।
ਜੀ। ਮੁਸਲਮਾਨ ਸਨ ਉਹ ਜਿਹੜੇ? ਜੀ। ਜੀ। ਜੀ।
ਉਹ ਅੱਗੇ ਨਾ ਬਾਪੂ ਸਾਡਾ ਠੀਕ ਸੀ ਬੜਾ, ਉਹ ਆਂਦਾ 3-4 ਬੰਦੇ ਵੀ ਆਏ ਹਨ, 4-5, ਜਿਨ ਬੀਬੀਆਂ ਜ਼ਿਆਦਾ ਸਨ।
ਜੀ। ਜੀ।
ਇਹਨਾਂ ਕਿਹਾ ਵੀ ਤੁਸੀਂ ਹੁਣ ਤਕੜੇ ਹੋ ਜੋ ਮਰ ਤੇ ਜਾਣਾ, ਇਹਨਾਂ ਨਾਲ ਮੁਕਾਬਲਾ ਕਰੀਏ।
ਹੂੰ।
ਉਹ ਇਹਨਾਂ ਕੋਲ ਕੁਹਾੜੀਆਂ ਟਕਵੇ ਹਨ, ਕਿਰਪਾਨਾਂ, ਇਹ ਉਹ ਛੁਰਿਆਂ ਵਾਲਿਆਂ ਨੂੰ ਪਏ।
ਜੀ।
ਉਹਨਾਂ ਸਮਝਿਆ ਵੀ ਇਹ ਸਿੱਖ ਤੇ ਸਾਨੂੰ ਮਾਰ ਦੇਣਗੇ, ਉਹ ਪਿਛਾਂਹ ਭੱਜ ਗਏ ਡਰਦੇ।
ਜੀ। ਜੀ।
ਫਿਰ ਅਸੀਂ ਅਗਲੇ ਪਿੰਡ ਗਏ, ਉੱਥੋਂ ਉਹਨਾਂ ਬੁਚਕੀਆਂ ਬੱਧੀਆਂ, ਉਦੋਂ ਅਗਲੇ ਪਿੰਡ ਗਏ, ਉਹਨਾਂ ਬੁਚਕੀਆਂ ਬੱਧੀਆਂ। ਉਹ ਸ਼ਾਮ ਹਨੇਰੇ ਪੈਂਦੇ ਤੇ ਕਰਨਾ ਸੀ, 3-4 ਪਿੰਡਾਂ 'ਚ ਲੰਘ ਗਏ।
ਜੀ।
ਅਤੇ ਫਿਰ ਕਿਤੇ ਰਾਤ ਕਿਤੇ ਚਿਰਕੇ ਜਾਏ, ਅਗਲੇ ਦਿਨ ਫਿਰ ਅਸੀਂ ਨਾ ਕੈਂਪ 'ਚ ਅੱਪੜ ਗਏ।
ਜੀ।
ਪਿੰਡਾਂ 'ਚੋਂ ਖੱਜਲ ਹੁੰਦੇ ਹੋਏ।
ਹਾਂਜੀ।
ਜਦੋਂ ਗੁਜਰਾਂਵਾਲੇ ਕੈਂਪ 'ਚ ਅੱਪੜੇ, ਉੱਥੋਂ ਫਿਰ ਸਾਡੇ ਪਿੰਡ ਦਾ ਫੌਜੀ ਸੀ ਇੱਕ।
ਜੀ।
ਸਾਡੇ ਬਜ਼ੁਰਗ ਦਾ ਆਮ ਪਿੰਡ ਨਾਲ ਸਹਿਚਾਰ ਬਹੁਤ ਸੀ।
ਜੀ।
ਉਂਝੋਂ ਸਾਨੂੰ ਨੇੜਿਓਂ ਨਹੀਂ ਸਨ।
ਹਾਂਜੀ।
ਪਰ ਉਹ ਸਾਨੂੰ ਨਾ, ਸਾਡੇ ਬਜ਼ੁਰਗ ਦੀ ਨੇਕੀ ਨੂੰ, ਉਸ ਕਹਿਣ ਲੱਗਾ, ਮੈਂ ਇਸ ਪਰਿਵਾਰ ਨੂੰ ਨਾਲ ਚੜ੍ਹਾ ਲੈਣਾ। ਸੱਤ ਟਰੱਕ ਉਹ ਪਿੰਡ ਖੜ੍ਹੇ ਹਨ।
ਜੀ।
ਤੇ ਉਸ ਜਰਮਨ ਦੀ ਜੰਗ ਵੀ ਉਹਨਾਂ ਜਿੱਤੀ ਸੀ।
ਜੀ।
ਉਸ ਜਦੋਂ ਪਿੰਡ ਟਰੱਕ ਖੜ੍ਹੇ ਤੇ ਉਸ ਕੈਂਪ 'ਚੋਂ ਆਖਣ ਲੱਗਾ ਬਈ, ਇੱਕ ਹੋਰ ਸੀ ਉਹਦਾ ਮਿੱਤਰ, ਉਹ ਆਖਣ ਲੱਗੇ, ਉਹਨੂੰ ਬਹਾਦਰ ਸਿੰਘ ਦੇ ਪਰਿਵਾਰ ਨੂੰ ਚੜ੍ਹਾ ਲਓ।
ਜੀ।
ਉਹ ਫਿਰ ਸਾਨੂੰ ਸਾਰਿਆਂ ਜੀਆਂ ਨੂੰ ਉਹਨਾਂ ਟਰੱਕ 'ਚ ਬਿਠਾ ਲਿਆ।
ਜਿਹੜਾ ਮਿਲਟਰੀ ਦਾ ਟਰੱਕ ਸੀ, ਤੁਸੀਂ ਫਿਰ ਉਹਦੇ 'ਚ ਬੈਠੇ?
ਉਹਦੇ 'ਚ ਬੈਠੇ। ਫਿਰ ਲਾਹੌਰ ਆਏ, ਉੱਥੇ ਬੜਾ ਉਹਨਾਂ ਗੰਨਾਂ ਬੀੜੀਆਂ ਹਨ ਵੀ ਤੁਹਾਨੂੰ ਨਹੀਂ ਕੁਝ ਅਸੀਂ ਹੋਣ ਦਿੰਦੇ। ਫੌਜੀਆਂ ਇਸ ਤਰ੍ਹਾਂ ਦੋਵਾਂ ਸਾਈਡਾਂ 'ਤੇ।
ਇਹ ਫਿਰ ਇਹ ਜਿਹੜਾ ਇਹ ਸਾਰੀ ਗੱਲਬਾਤ ਹੋਈ ਹੈ, ਇਹ ਤੁਹਾਡਾ ਜਿਹੜਾ ਉਹ ਸਹਿਚਾਰ ਵਾਲਾ ਜਿਹੜਾ ਫੌਜੀ ਤੁਹਾਡਾ ਹੈ ਸੀ ਸਾਥੀ, ਆਪਣੇ ਬਾਪੂ ਜੀ ਕਾ ਹੋਣਾ, ਉਹਨਾਂ ਨੇ ਹੈਲਪ ਕੀਤੀ?
ਹਾਂ। ਉਹਨਾਂ ਬਹੁਤ ਜ਼ਿਆਦਾ ਹੈਲਪ ਕੀਤੀ।
ਲੋ ਜੀ, ਚਾਹ ਵੀ ਆ ਗਈ ਹੈ ਨਾਲ ਨਾਲ, ਹੁਣ ਇਹ ਵੀ ਆਪਾਂ ਨਾਲ ਨਾਲ ਪੀ ਵੀ ਜਾਂਦੇ ਹਾਂ। ਤੇ ਹਾਂਜੀ, ਉਹ ਜਿਹੜਾ ਆਪਾਂ ਗੱਲ ਕਰਦੇ ਸੀ ਵੀ ਉਹ ਜਿਹੜੇ ਤੁਹਾਡੇ ਬਾਪੂ ਜੀ ਦੇ ਉਹ ਸਾਥੀ ਸਨ, ਆਰਮੀ 'ਚ ਸਨ ਜਿਹੜੇ, ਵੀ ਉਹਨਾਂ ਨੇ ਤੁਹਾਡੀ ਫਿਰ ਹੈਲਪ ਕਰਕੇ ਅੱਗੇ
ਹਾਂ। ਬਹੁਤ ਜ਼ਿਆਦਾ ਹੈਲਪ ਕੀਤੀ ਜੀ।
ਜੀ।
ਜਦੋਂ ਫਿਰ ਅਸੀਂ ਅੰਮ੍ਰਿਤਸਰ ਆ ਗਏ, ਲਾਹੌਰੋਂ ਨਿਕਲੇ, ਅਟਾਰੀ ਟੱਪੇ ਤੇ ਜਾਨ ਪੈ ਗਈ ਲੋਕਾਂ ਨੂੰ।
ਹਾਂਜੀ। ਹਾਂਜੀ। ਤੁਹਾਡੇ ਨਾਲ ਹੋਰ ਵੀ ਸਨ ਕਿ ਪਰਿਵਾਰ ਆਪਣਾ ਹੀ ਸੀ ਉਸ?
ਨਾ, ਹੋਰ ਵੀ ਸਨ, ਉਹਨਾਂ ਦਾ ਪਰਿਵਾਰ ਵੀ, ਇੱਕ ਦੋ ਪਰਿਵਾਰ ਹੋਰ ਵੀ ਸੀ।
ਅੱਛਾ, ਉਹ ਜਿਹੜੇ ਫੌਜੀ ਸਨ ਉਹਨਾਂ ਦਾ ਪਰਿਵਾਰ ਵੀ ਸੀ?
ਇੱਕ ਤੇ ਉਹਨਾਂ ਦਾ ਪਰਿਵਾਰ ਸੀ ਸਾਰਾ।
ਜੀ।
ਇੱਕ ਹੋਰ ਸਨ ਉਹਨਾਂ ਦੇ ਸੱਜਣ ਮਿੱਤਰ, ਉਹ ਬਾਪੂ ਦੇ ਵੀ ਮਿੱਤਰ ਸਨ।
ਜੀ।
ਜਦੋਂ ਇਹਨੂੰ ਬਾਪੂ ਨੂੰ ਚੜ੍ਹਾਇਆ ਉਹਨੇ।
ਜੀ।
ਫਿਰ ਇੱਥੇ ਆਏ ਤੇ ਇੱਥੇ ਵੀ ਸਾਡੇ ਬਾਪੂ ਦਾ ਸਹਿਚਾਰ ਸੀ, ਪਿੰਡੋਂ ਨਾ ਹੈ ਸਨ ਪੰਡਤ, ਬਾਹਮਣ ਸਨ।
ਹਾਂਜੀ।
ਉਹ ਰਹਿੰਦੇ ਹਨ ਲੜਾਈਆਂ ਝਗੜਿਆਂ 'ਚ, ਚੋਰੀਆਂ ਕਰ ਰਹੇ ਹੈ ਹਨ ਬਾਹਮਣ ਜਾਤ ਦੇ।
ਅੱਛਾ ਜੀ।
ਬੜੇ ਧਾੜ ਵੀ ਸਨ ਉਹ।
ਜੀ।
ਉਹ ਅੰਮ੍ਰਿਤਸਰ ਕੁਝ ਦਿਨ ਪਹਿਲਾਂ ਆ ਗਏ ਹਨ।
ਜੀ।
ਉਹਨਾਂ ਨੂੰ ਜਦੋਂ ਉਹ ਮਿਲੇ ਤੇ ਉਹ ਸਾਨੂੰ ਬਾਪੂ ਨੂੰ ਮਿਲੇ ਤੇ ਉਹ ਆਂਹਦੇ ਨੇ, ਭਰਾ ਕੋਈ ਕੰਮ ਸਾਡੇ ਲਾਇਕ ਹੋਵੇ ਦੱਸੋ। ਉਹ ਸਾਡੇ ਇੱਕ ਭਰਾ ਨੂੰ ਉਹਨਾਂ ਰੇਹੜੀ ਤੇ ਨਾਲ ਲਾ ਲਿਆ ਵੀ ਸਰਦਾਰ ਏ, ਉਹ ਵੀ ਡਰਦੇ ਹਨ।
ਅੱਛਾ ਜੀ।
ਵੀ ਕਿਤੇ ਸਿੱਖ ਨਾ ਸਾਨੂੰ ਮਾਰ ਦੇਣ।
ਅੱਛਾ ਜੀ।
ਉਹਨਾਂ ਦਾ ਪਹਿਰੇਵਾ ਮੁਸਲਮਾਨਾਂ ਵਰਗਾ ਸੀ।
ਜੀ।
ਜਿਹੜਾ ਪਹਿਰੇਵਾ ਸੀ, ਉਹ ਲੁੰਗੀਆਂ ਬੰਨ੍ਹਦੇ ਹਨ, ਮੁਸਲਮਾਨੀ ਕੱਪੜੇ।
ਅੱਛਾ ਜੀ।
ਉਹਨਾਂ ਇਹਨੂੰ ਨਾਲ ਚੜ੍ਹਾ ਲਿਆ, ਸਰਦਾਰ ਹੋਵੇਗਾ, ਸਾਡੀ ਵੀ ਰਾਖੀ ਹੋ ਜਾਏਗੀ।
ਅੱਛਾ ਜੀ।
ਇਹ ਕੁਝ ਦਿਨ ਰੇਹੜੀ ਬੰਨ੍ਹਦੇ ਰਹੇ, ਫਿਰ ਉਹ ਉੱਥੇ ਮੱਝਾਂ ਕੈਂਪ ਵਾਲੀਆਂ, ਜਦੋਂ ਕਾਫਲਾ ਲੰਘਦਾ ਸੀ, ਜਿਹੜੀਆਂ ਥੱਲੇ ਉਤਰ ਜਾਂਦੀਆਂ ਹਨ।
ਜੀ।
ਉਹ ਮੱਝਾਂ ਵੀ ਉਹਨਾਂ ਦੇ ਡੇਰੇ ਤੇ ਛੱਡੀਆਂ ਚੁਗਣ ਲਈ, ਉੱਥੋਂ ਘਾਹ, ਦੁੱਧ ਚੋ ਲਿਆਉਣਾ ਸ਼ਾਮ ਨੂੰ।
ਜੀ।
ਲੋਕਾਂ ਨੂੰ ਉਦੋਂ ਕੋਈ ਕੁਝ ਨਹੀਂ ਮਿਲਦਾ, ਸਾਨੂੰ ਦੁੱਧ ਪੀਣ ਲਈ ਮਿਲਿਆ ਉਦੋਂ।
ਉਹਨਾਂ ਟਾਈਮਾਂ ਦੇ ਇੱਕ ਮੈਂ ਛੋਟੀ ਜਿਹੀ ਗੱਲ, ਆਪਾਂ ਇਹਨੂੰ ਕੰਟੀਨਿਊ ਰੱਖਾਂਗੇ ਤੁਹਾਡੀ ਸਾਰੀ ਜਿਹੜੀ ਤੁਸੀਂ ਹੱਡ ਬੀਤੀ ਹੈ, ਨਾਲ ਨਾਲ ਚਾਹ ਵੀ ਲਈ ਚਲੋ।
ਉਹਨਾਂ ਟਾਈਮਾਂ 'ਚ।
ਇੱਕ ਮੈਂ ਨਾਲ ਤੁਹਾਨੂੰ ਚਾਹਾਂਗਾ ਕਿ ਤੁਸੀਂ ਆਪਣੇ ਵੇਖਣ ਵਾਲਿਆਂ ਨੂੰ ਥੋੜ੍ਹਾ ਜਿਹਾ, ਜਿਵੇਂ ਕਈ ਫਿਰ ਹੋ ਸਕਦਾ ਕਈ ਵਾਰ ਨਾ ਪਾਕਿਸਤਾਨ ਦੇ ਬੰਦੇ ਵੀ ਡਿਮਾਂਡ ਕਰਦੇ, ਮੈਨੂੰ ਇੱਕ ਦੋ ਨੇ ਕਿਹਾ ਵੀ ਅਸੀਂ ਆਪਣੇ ਉੱਥੇ ਸਾਥੀਆਂ ਨੂੰ ਦਿਖਾਵਾਂਗੇ ਵੀਡੀਓ, ਵੀ ਤੁਸੀਂ ਬਾਪੂ ਜੀ ਨਾਲ ਗੱਲਾਂ ਕਰਿਓ। ਮੈਨੂੰ ਦੋ ਤਿੰਨ ਮੈਸੇਜ ਇੱਦਾਂ ਦੇ ਆਏ।
ਹਾਂ।
ਵੀ ਅਸੀਂ ਜਿਵੇਂ ਉੱਧਰ ਦੇ ਵੀ ਬੰਦੇ ਦੇਖ ਲੈਂਦੇ ਨਾ, ਅੱਜ ਕੱਲ੍ਹ ਇੰਟਰਨੈਟ ਤੇ ਪੈ ਜਾਣੀ ਹੈ, ਪਹਿਲਾਂ ਤਾਂ ਆਪਾਂ ਉਦਾਂ ਹੀ ਕੀਤੀਆਂ ਸਨ।
ਉੱਦਣ ਇਹ ਵੀ ਨਾ ਉਹ ਬੰਦੇ ਹੋਣ ਜਾਂ ਨਾ ਹੋਣ, ਮਰ ਚੁੱਕੇ ਹੋਣ।
ਕੋਈ ਉਹ ਮੈਂ ਚਾਹੁੰਦਾ ਕਿ ਤੁਸੀਂ ਆਪਣੇ ਇੱਕ ਦੇ ਬਾਪੂ ਜੀ ਦਾ ਨਾਂ ਸਾਰਿਆਂ ਨੂੰ ਦੱਸੋ। ਆਪਣੇ ਬਾਪੂ ਜੀ ਦਾ ਨਾਮ ਕੀ ਸੀ ਤੁਹਾਡੇ?
ਹਾਂ, ਬਹਾਦਰ ਸਿੰਘ।
ਬਹਾਦਰ ਸਿੰਘ ਵਿਰਕ।
ਵਿਰਕ, ਹਾਂ।
ਵਿਰਕ ਸਨ। ਆਪਣਾ ਪਿੰਡ ਕਿਹੜਾ ਸੀ ਉੱਥੇ ਪਾਕਿਸਤਾਨ?
ਪਿੰਡ ਲੋਹੀਆਂ ਵਾਲਾ ਸੀ ਜੋ ਨਿਕਲ ਕੇ ਆਏ ਹਾਂ।
ਜਦੋਂ ਨਿਕਲ ਕੇ ਆਏ ਆਪਾਂ ਲੋਹੀਆਂ ਵਾਲੇ ਪਿੰਡ ਦੇ ਵਿੱਚ ਰਹਿੰਦੇ ਸੀ ਸਾਰਾ ਆਪਣਾ ਜਿਹਨੇ
ਹਾਂ, ਹਾਂ, ਉੱਥੇ ਸਾਡੇ ਦਾਦਿਆਂ ਤੋਂ ਉੱਥੇ ਗਏ ਹਨ।
ਦਾਦਿਆਂ ਤੋਂ ਉੱਥੇ ਗਏ ਸੀ। ਉਦੋਂ ਪਹਿਲਾਂ ਕਿੱਥੇ ਸਨ?
ਪਹਿਲਾਂ ਮੋਕੇ ਪਿੰਡ ਸੀ, ਉਹ ਵੀ ਵਿਰਕਾਂ ਦਾ ਸੀ।
ਅੱਛਾ ਜੀ। ਫਿਰ ਆਪਾਂ ਦਾਦਿਆਂ ਵੇਲੇ ਇੱਥੇ ਆ ਗਏ ਸੀ।
ਦਾਦੇ ਇੱਥੇ ਲੋਹੀਆਂ ਵਾਲੇ ਆਏ ਹਨ ਨਾਨਕੀ ਢੇਰੀ ਤੇ।
ਨਾਨਕੀ ਢੇਰੀ ਤੇ, ਲੋਹੀਆਂ ਵਾਲੇ ਪਿੰਡ।
ਹਾਂ ਹਾਂ, ਇਹ ਪਿੰਡ ਭਿੰਡਰਾਂ ਦਾ ਸੀ।
ਤੇ ਇਹ ਆਪਣਾ, ਅੱਛਾ, ਭਿੰਡਰਾਂ ਦਾ ਪਿੰਡ ਸੀ ਜਿੱਥੇ ਆਪਾਂ ਵਿਰਕ ਰਹਿੰਦੇ ਸਾਂ।
ਹਾਂ,
ਆਪਣਾ ਹੀ ਹੋਏਗਾ ਲਾਣਾ ਫਿਰ ਇਹਦੇ ਵਿੱਚ ਤੇ।
ਆਪਣੇ
ਇਹ ਇਹਦੇ ਇੱਥੇ ਜਿਹੜਾ ਸੀ ਲੋਹੀਆਂ ਵਾਲਾ ਕਿਹੜੇ ਜ਼ਿਲ੍ਹੇ 'ਚ ਪੈਂਦਾ?
ਗੁਜਰਾਂਵਾਲੇ 'ਚ, ਗੁਜਰਾਂਵਾਲੇ, ਗੁਜਰਾਂਵਾਲੇ 'ਚ।
ਗੁਜਰਾਂਵਾਲੇ 'ਚ। ਠੀਕ ਹੈ ਜੀ। ਸੋ ਜਿਹੜਾ ਕੋਈ ਜਾਣ ਪਛਾਣ ਜਾਂ ਕੋਈ ਸੁਣਦੇ ਨੇ, ਕਈਆਂ ਦੇ ਹੁੰਦੇ ਨੇ ਅੱਗੋਂ ਪੁਰਾਣੇ ਬਜ਼ੁਰਗ ਬੜਿਆਂ ਦੇ ਘਰਾਂ ਵਿੱਚ ਜਿਹੜੇ ਹੈਗੇ ਨੇ, ਤੇ ਉਹ ਇਹ ਪਤਾ ਕਰ ਸਕਦੇ ਆ ਹਨਾ, ਜਾਣ ਪਛਾਣ ਕਈ ਵਾਰ ਅੱਗੇ ਤੋਂ ਅੱਗੇ ਤੇ ਜਾਣਦੀ ਹੁੰਦੇ ਆ ਜਿਹੜੇ ਪੁਰਾਣੇ ਬਜ਼ੁਰਗ ਨੇ। ਤੇ ਮੈਂ ਇਹ ਪੁੱਛਣਾ ਚਾਹਾਂਗਾ ਨਾਲ ਵੀ ਆਪਾਂ ਤੁਸੀਂ ਉੱਥੇ ਕਿੰਨੇ ਭਰਾ ਸੀ ਤੇ ਕਿੰਨੀਆਂ ਭੈਣਾਂ ਜਿਨ੍ਹਾਂ ਦਾ ਜਨਮ ਉੱਧਰ ਹੋ ਗਿਆ ਸੀ ਉਸ ਟਾਈਮ ਦੇ ਉੱਤੇ?
ਉੱਧਰ ਸਾਡੇ ਸਾਰੇ, ਅਸੀਂ ਉੱਧਰ ਦਾ ਜਨਮ ਤੇ ਹਾਂ, ਪੰਜ ਭਰਾ ਤੇ ਦੋ ਭੈਣਾਂ ਹਨ।
ਇਹ ਉਹਨਾਂ ਦਾ ਵੀ ਉੱਧਰ ਦਾ ਬੇਜੀ ਹੋਣਾ ਦਾ ਜਨਮ ਸੀ?
ਹਾਂ, ਸਾਰਿਆਂ ਦਾ ਉੱਧਰ ਦਾ ਸੀ।
ਅੱਛਾ, ਉੱਧਰ ਦਾ ਜਨਮ ਸੀ ਉਹਨਾਂ ਦਾ।
ਹਾਂ, ਇੱਕ ਭੈਣ ਮੇਰੇ ਤੋਂ ਛੋਟੀ ਸੀ, ਉਹ ਵੀ 3-4 ਸਾਲਾਂ ਦੀ ਸੀ ਜਦੋਂ ਨਿਕਲ ਕੇ ਆਏ ਹਾਂ।
ਠੀਕ ਹੈ ਜੀ।
ਦੂਜੇ ਸਾਰੇ ਵੱਡੇ ਹਨ।
ਤੇ ਤੁਹਾਡੇ ਭਰਾ ਵੱਡੇ ਸਨ ਤੁਹਾਡੇ ਤੋਂ? ਉਹਨਾਂ ਵਿੱਚੋਂ ਸਭ ਤੋਂ ਵੱਡਿਆਂ ਦਾ ਜਿਹੜਾ ਨਾਂ ਸੀ ਕੋਈ ਦੱਸ ਸਕਦੇ ਹੋ ਤੁਸੀਂ?
ਕਮਾਲ ਸਿੰਘ ਸੀ, ਉਹ ਘੁਲਦਾ ਸੀ ਉਦੋਂ, ਉਹ ਕਸ਼ਮੀਰੀ ਸੀ ਬਸ਼ੀਰੋ।
ਅੱਛਾ ਜੀ। ਹਾਂਜੀ।
ਉਹਦਾ ਇਹਦਾ ਇਹ ਲੱਗਦਾ ਹੁੰਦਾ ਸੀ ਵੀ ਇਹ ਇੱਕੋ ਜਿਹੇ ਨੇ ਸੂਰਤ ਤੋਂ, ਸਿਰਫ ਇਹਦੇ ਸਿਰ 'ਤੇ ਜੂੜਾ ਹੁੰਦਾ ਸੀ, ਉਹ ਘੋਨਾ ਸੀ।
ਅੱਛਾ ਜੀ। ਅੱਛਾ ਜੀ। ਬਸ਼ੀਰੋ।
ਹਾਂ, ਤੇ ਲੋਹੀਆਂ ਵਾਲੇ ਦਾ, ਕਸ਼ਮੀਰੀ ਸਨ ਉਹ।
ਕਿਹੜੇ ਪਿੰਡ ਦਾ ਸੀ ਬਸ਼ੀਰੋ? ਲਓ ਵੀ ਕਸ਼ਮੀਰੀ ਸਨ। ਬਾਪੂ ਜੀ ਨੇ ਕਿਹਾ ਲੋਹੀਆਂ ਵਾਲਾ ਪਿੰਡ ਤੇ ਬਸ਼ੀਰੋ ਜਿਹੜੇ ਨੇ ਨਾਂ ਦੇ ਕੋਈ ਬਜ਼ੁਰਗ ਹੋਣੇ ਆ ਪੁਰਾਣੇ, ਤੇ ਉਹ ਹਾਣੀ ਹੋਣੇ ਆ, ਉਹਨਾਂ ਦਾ 20-30 ਦਾ ਜਨਮ ਹੋਏਗਾ।
ਆ
ਅੱਜ ਤੇ ਮੈਨੂੰ ਲੱਗਦਾ ਨਹੀਂ ਹੋਣੇ ਨੇ ਹੁਣ, ਕਿਉਂਕਿ ਕਾਫੀ ਟਾਈਮ 100 ਸਾਲ ਪੁਰਾਣੀ ਪਰਿਵਾਰ ਹੋਏਗਾ ਉਹਨਾਂ ਦਾ ਜ਼ਰੂਰ।
ਆ ਇੰਨੇ ਕੁ ਹੋਣੇ ਮੁਸ਼ਕਲ, ਉਹਨਾਂ ਦਾ ਪਰਿਵਾਰ ਹੋਵੇਗਾ। ਹਾਂ
ਤੇ ਬਾਪੂ ਜੀ ਦੇ ਭਰਾ ਸਨ ਮੇਰੇ, ਜਿਵੇਂ ਦਾਦਾ ਜੀ ਦੇ ਅੱਗੇ ਜਿਹੜੇ ਭਰਾ ਸਨ ਕਮਾਲ ਸਿੰਘ ਵਿਰਕ, ਤੇ ਬਸ਼ੀਰੋ ਜਿਹੜੇ ਸਨ ਉਹ ਕਸ਼ਮੀਰੀ ਸਨ।
ਹਾਂ, ਉਹ ਕਸ਼ਮੀਰੀ ਸਨ ਬਹੁਤ ਜ਼ਿਆਦਾ।
ਉਹਨਾਂ ਦਾ ਸਹਿਚਾਰ ਸੀ ਨਾਲ ਹੈ। ਅੱਛਾ ਜੀ।
ਤੇ
ਤੇ ਹੋਰ ਆਪਣੇ ਭਰਾਵਾਂ ਦਾ ਹੋਰ ਵੀ ਦੋ ਤਿੰਨ ਦਾ ਨਾਂ ਦੱਸੋ।
ਹਾਂ, ਮਹਿੰਦਰ ਸਿੰਘ ਸੀ ਉਸ ਤੋਂ ਛੋਟਾ, ਉਹ ਵੀ ਤਗੜੇ ਹਨ ਉਸ ਟਾਈਮ, 16, 17, 18 ਸਾਲ ਦੇ ਹੋਣੇ, 17 18 ਦੇ ਜਵਾਨੀ 'ਚ।
ਜੀ। ਉਹ ਵੀ ਜਵਾਨੀ 'ਚ ਸਨ ਉਦੋਂ। ਠੀਕ ਹੈ ਜੀ।
ਜਿਹੜਾ ਉਦੋਂ ਹਰਬੰਸ ਸਿੰਘ ਸੀ, ਉਹ 14 ਕੁ ਸਾਲ ਦਾ ਸੀ।
ਜੀ। ਅੱਛਾ ਜੀ।
ਉਦੋਂ ਛੋਟਾ ਜਿਹੜਾ ਸੀ ਉਹ 12 ਕੁ ਸਾਲ ਦਾ ਸੀ।
ਠੀਕ ਹੈ ਜੀ।
ਮੈਂ ਉਦੋਂ ਕੋਈ 10 ਸਾਲ ਦਾ ਹਾਂ।
ਠੀਕ ਹੈ ਜੀ। 8, 9, 10 ਸਾਲ ਦੇ ਇੱਥੇ ਕਰਕੇ ਤੁਹਾਡੇ।
10 ਆ, ਇਸ ਤਰ੍ਹਾਂ ਕਰਕੇ।
ਤੇ ਸਾਰੇ ਉਦੋਂ ਖੇਤੀ ਕਰਦੇ ਸਨ?
ਖੇਤੀ ਕਰਦੇ ਹਨ।
ਕੋਈ ਇੱਦਾਂ ਦੀ ਕੋਈ ਚੀਜ਼ ਹੋਏ ਆਪਣੇ ਵਿੱਚ ਜਿਹਦੇ ਕਰਕੇ ਕੋਈ ਉੱਥੇ ਜਾਣ ਪਛਾਣ ਵਾਲੇ ਹੋਣ, ਕਿਸੇ ਚੀਜ਼ ਨਾਲ ਫੇਮਸ ਜਾਂ ਮਸ਼ਹੂਰ, ਜਿਹਦੇ ਕਰਕੇ ਹੋਏ ਵੀ ਅਗਲਾ ਜਿਵੇਂ ਮੰਨ ਲਓ ਕਈ ਪੁੱਛਣ ਕਿਸੇ ਨੂੰ,
ਉਸ ਤਰ੍ਹਾਂ ਨਾ ਜਿਹੜਾ ਸਾਡੇ
ਕਿਤੇ ਤੋਂ ਅਗਲਾ ਪੁੱਛ ਸਕਦਾ ਵੀ ਆਹ ਬੰਦਿਆਂ ਨੂੰ ਤੁਸੀਂ ਜਾਣਦੇ ਹੋ ਇੱਦਾਂ ਕੁਛ?
ਉਸ ਤਰ੍ਹਾਂ ਮੇਹਰ ਸਿੰਘ ਮੁਸਲਮਾਨ ਚੌਧਰੀ ਸੀ, ਉਹਦਾ ਪਰਿਵਾਰ ਕਾਫੀ ਸੀ।
ਅੱਛਾ ਜੀ।
ਪਿੰਡ ਦਾ ਮੁਖੀਆ ਹਿਸਾਬ ਨਾਲ ਪ੍ਰਧਾਨ ਸੀ, ਬਹੁਤ ਤਕੜਾ ਲੋਹੀਆਂ ਵਾਲੇ ਦਾ ਪਿੰਡ ਹੈ।
ਲੋਹੀਆਂ ਵਾਲੇ ਪਿੰਡ ਦਾ? ਲੋਹੀਆਂ ਵਾਲੇ ਪਿੰਡ ਦਾ ਮੇਹਰ ਸਿੰਘ।
ਉਹ ਵੀ ਮੇਹਰ ਚੌਧਰੀ ਹੀ, ਮੁਸਲਮਾਨ ਸਨ ਉਹ, ਬੜੀ ਚੜ੍ਹਦੀ ਕਲਾ 'ਚ ਸਨ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਅਤੇ ਉਂਝ ਉਹਨਾਂ ਦੁਸ਼ਮਣੀ ਨਾਲ ਬੰਦੇ ਹੋਰ ਮਾਰੇ ਹਨ ਪਿੰਡਾਂ ਦੇ, ਪਰ ਸਾਡੇ ਬਾਪੂ ਨਾਲ ਉਹਨਾਂ ਦੀ ਵੀ ਸੁਰ ਸੀ।
ਅੱਛਾ ਜੀ। ਉਹਨਾਂ ਦੀ ਵੀ ਵਧੀਆ ਸੀ ਬਣਤ।
ਇਹਨਾਂ ਦਾ ਸੁਭਾਅ ਕਰਕੇ ਆਮ ਲੋਕਾਂ ਦਾ ਇਹਨਾਂ ਨਾਲ ਸਹਿਚਾਰ, ਜਿਹੜੇ ਕੰਮੀ ਕਮੀਨ ਸਨ ਨਾ, ਉਹ ਵੀ ਸਾਡੇ ਬਜ਼ੁਰਗ ਦੀ ਆਦਰ ਮਾਣ ਬੜਾ ਕਰਦੇ ਨੇ, ਬਹੁਤ ਜ਼ਿਆਦਾ।
ਜੀ। ਅੱਛਾ ਜੀ।
ਜਿਹੜੇ ਨੌਕਰ ਵੀ ਕੋਈ ਸਾਈ ਹਾਲ ਰਹਿੰਦਾ ਸੀ ਨਾ ਸੀਰੀ, ਉਹ ਵੀ ਆਂਹਦੇ ਉਹਨਾਂ ਨਾਲ ਅਸੀਂ ਇਹਦੇ ਨਾਲ ਹੀ ਰਹਿਣਾ, ਇਹ ਬੰਦਾ ਚੰਗਾ ਨਹੀਂ ਬੋਲਦਾ।
ਹਾਂਜੀ। ਅੱਛਾ ਜੀ।
ਇੰਨੀ ਇਤਮਾਨ ਕਰਦੇ ਹਨ ਲੋਕ।
ਠੀਕ ਹੈ।
ਆਇਆਂ ਗਿਆਂ ਦੀ ਵੀ ਕਰਦੇ ਰਹੇ ਨੇ, ਫਿਰ ਵੀ ਮਗਰੋਂ ਵੀ ਸੁਨਾਹ ਘੱਲਦੇ ਹੁੰਦੇ ਹਨ, ਮਿਲਦੇ ਕਿਤੇ ਆਉਣ ਨੂੰ।
ਠੀਕ ਹੈ ਜੀ।
ਅਤੇ ਇਸ ਤਰ੍ਹਾਂ ਦਾ ਸਮਾਂ ਲੰਘਿਆ ਸਾਡਾ।
ਚਿੱਟੇ ਕੱਪੜੇ ਪਾ ਕੇ ਰੱਖਦੇ ਸਨ ਹਨਾ?
ਆਹ ਚਿੱਟੇ ਕੱਪੜੇ, ਬੜਾ ਝੂਠ ਘੱਟ ਮਾਰਦੇ ਹਨ, ਸੱਚ ਦਾ ਪਹਿਰਾ ਦਿੰਦੇ ਹਨ।
ਸਾਫ਼ ਸੁਥਰੇ ਦੱਸਦੇ ਜਿਵੇਂ। ਜੀ।
ਚਾਹੇ ਕਿਤੇ ਵੀ ਕੋਈ ਗੱਲ ਹੋਈ ਏ, ਜਿੱਥੇ ਵੀ ਹੋਈ ਏ, ਉੱਥੇ ਵੀ ਇਹਨਾਂ ਸੱਚ ਦਾ ਪਹਿਰਾ ਪਰੇ ਪੰਚਾਇਤ 'ਚ ਵੀ ਦੇਣਾ, ਕੋਈ ਗੱਲ ਹੋਣੀ।
ਹਾਂਜੀ। ਜੀ। ਜੀ ਜੀ ਜੀ। ਤੇ ਹੁਣ ਤੁਸੀਂ ਜਿਵੇਂ ਆਪਾਂ ਦੱਸਤਾ ਤੁਹਾਨੂੰ ਹਨਾ ਪੁਰਾਣੇ ਬਜ਼ੁਰਗਾਂ ਦਾ ਨਾਂ, ਜਿਹੜੇ ਸਾਡੇ ਬਾਪੂ ਜੀ ਹੁਣਾਂ ਦਾ ਜਿਹੜਾ ਸਾਡਾ ਪਿਛੋਕੜ ਸੀ, ਉਹਨਾਂ ਦੇ ਜਿਹੜੇ <clears throat> ਵੱਡੇ ਵਡੇਰਿਆਂ ਦੇ ਨਾਂ ਤੁਹਾਨੂੰ ਦੱਸੇ ਆ।
ਹਾਂ ਹਾਂ
ਤੇ ਆਪਣੇ ਮੇਰੇ ਹੋ ਗਏ ਪੜਦਾਦਾ ਜੀ ਹੋ ਗਏ ਸਰਦਾਰ ਬਹਾਦਰ ਸਿੰਘ।
ਹਾਂ।
ਤੇ ਤੁਹਾਡੇ ਮੈਂ ਦਾਦਾ ਜੀ ਦਾ ਨਾਂ ਵੀ ਆਪਾਂ ਉਹਨਾਂ ਤੇ ਜਿਹੜੇ ਬਹਾਦਰ ਸਿੰਘ ਦੇ ਅੱਗੋਂ ਪਿਤਾ ਸਨ, ਉਹਨਾਂ ਦਾ ਕੀ ਨਾਂ ਯਾਦ?
ਉਹਨਾਂ ਦਾ ਨਾਂ ਕੇਸਰ ਸਿੰਘ ਸੀ।
ਕੇਸਰ ਸਿੰਘ ਵਿਰਕ, ਜਿਹੜੇ ਮੇਰੇ ਕਹਿ ਲਓ ਵੀ ਮੇਰੇ ਡੈਡੀ ਦੇ ਪੜਦਾਦਾ ਜੀ ਨੇ ਜਿਹੜੇ, ਉਹਨਾਂ ਦਾ ਵੀ ਨਾਂ ਉਸ ਇਲਾਕੇ 'ਚ ਤੁਸੀਂ ਲੋਕ ਪੁੱਛ ਸਕਦੇ ਆ, ਜਿਨ੍ਹਾਂ ਦਾ ਕੋਈ ਵੀਡੀਓ ਉੱਥੇ ਦਾ ਕੋਈ ਬੰਦਾ ਦੇਖੇਗਾ ਤੇ ਉਹ ਜ਼ਰੂਰ ਇਸ ਚੀਜ਼ ਨੂੰ ਆਪਣਾ ਜਿਹੜਾ ਤੁਸੀਂ ਪਤਾ ਵੀ ਕਰ ਸਕਦੇ ਹੋ ਅੱਗੇ ਤੋਂ ਅੱਗੇ।
ਹਾਂ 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 ਹਾਂ
ਤੇ ਮੈਂ ਤੁਹਾਨੂੰ ਨਾਲ ਹੁਣ ਪੁੱਛਣਾ ਚਾਹਾਂਗਾ ਵੀ ਬਾਪੂ ਜੀ, ਜਿਹੜੇ ਉਸ ਟਾਈਮ ਦੇ ਉੱਤੇ ਜਿਵੇਂ ਇੱਕ ਤੁਸੀਂ ਬਸ਼ੀਰੋ ਦੱਸਿਆ ਵੀ ਬੰਦਾ ਸੀ, ਇੱਕ ਚੌਧਰੀ ਕਿਹੜਾ ਕਹਿ ਰਹੇ ਸੀ ਤੁਸੀਂ ਕੀ?
ਹਾਂ। ਮਿਹਰ ਸਿੰਘ।
ਮਿਹਰ ਸਿੰਘ।
ਹਾਂ, ਮਿਹਰ ਚੌਧਰੀ।
ਮਿਹਰ ਸਿੰਘ, ਮਿਹਰ ਚੌਧਰੀ, ਸਿੰਘ ਨਹੀਂ ਸੌਰੀ ਹੈ ਨਾ, ਮੁਸਲਮਾਨ ਸਨ ਉਹ।
ਹਾਂ ਹਾਂ ਹਾਂ।
ਮਿਹਰ ਚੌਧਰੀ ਦੱਸਿਆ ਤੇ ਇੱਕ ਬਸ਼ੀਰੋ ਭਲਵਾਨ ਸੀ ਜਿਹੜਾ ਮੇਰੇ ਉਹ ਦਾਦਾ ਜੀ ਦੇ ਭਰਾ ਨਾਲ, ਤਾਇਆ ਜੀ ਨਾਲ, ਸਾਡਿਆਂ ਨਾਲ, ਉਹਨਾਂ ਨਾਲ ਘੁਲਦੇ ਹੁੰਦੇ ਸਨ।
ਤਾਂ ਹਾਂ ਹਾਂ।
ਹੋਰ ਕੋਈ ਫੇਮਸ ਲੋਕ ਉੱਥੋਂ ਦੇ ਮਸ਼ਹੂਰ
ਮਸ਼ਹੂਰ ਉਹਦੇ ਭਰਾ ਵੀ ਚੰਗੇ ਮਸ਼ਹੂਰ ਸਨ।
ਜਿਨ੍ਹਾਂ ਦਾ ਤੁਹਾਨੂੰ ਕੋਈ ਨਾਂ ਯਾਦ ਹੋਣ ਪੁਰਾਣੇ ਉੱਧਰ ਦੇ ਬੰਦਿਆਂ ਦੇ?
ਉਹਨਾਂ ਦਾ ਨਾਂ, ਇੱਕ ਦਾ ਨਾਂ ਬਾਗ ਸਿੰਘ ਸੀ, ਇੱਕ ਦਾ ਨਾਂ ਸੀ ਉਮਰ, ਉਹਨਾਂ ਦਾ ਪਿਓ ਸੀ।
ਅੱਛਾ ਜੀ। ਇਹ ਗੋਤੀ ਕੀ ਸਨ, ਭਿੰਡਰ ਸਨ?
ਹੋਰ ਉਹਦੇ ਚਾਚੇ, ਉਹ ਵੀ ਭਿੰਡਰ ਸਨ, ਜੱਟ ਸਨ, ਜ਼ਿਮੀਂਦਾਰ ਸਨ, ਮੁਸਲਮਾਨ ਸਨ।
ਅੱਛਾ ਜੀ। ਅੱਛਾ ਜੀ।
ਐ ਸਨ ਉਹ ਵੀ ਭਿੰਡਰ ਜਾਤ ਦੇ।
ਠੀਕ ਹੈ, ਠੀਕ ਹੈ, ਠੀਕ ਹੈ।
ਉਹ ਕਿਤੇ ਉਹਨਾਂ ਦਾ ਪਿਛੋਕੜ ਜਿਹੜਾ ਸੀ ਪਿੰਡਰਾਂ ਚੋਂ ਹੀ ਮੁਸਲਮਾਨ ਹੋਏ ਸਨ।
ਓਕੇ ਓਕੇ ਓਕੇ, ਠੀਕ ਹੈ, ਠੀਕ ਹੈ। ਤੇ ਹੋਰ ਕੋਈ ਬੰਦੇ ਫੇਮਸ ਕੋਈ ਇਲਾਕੇ ਦੇ ਜਿਹੜੇ ਤੁਹਾਨੂੰ ਸੂਝਵਾਨ ਕੁਛ ਹੋਣ, ਜਿਨ੍ਹਾਂ ਦਾ ਯਾਦ, ਜਿਵੇਂ ਹੁਣ ਆਪਣੇ ਕੋਈ ਇਲਾਕੇ ਦਾ MLA ਹੁੰਦਾ ਹੈ, ਸਰਪੰਚ ਹੁੰਦਾ, ਕੋਈ ਇੱਦਾਂ ਦੇ ਤੁਹਾਨੂੰ ਯਾਦ ਹੋਣ?
ਹਾਂ, ਉਦੋਂ MLA ਨਹੀਂ ਸਨ ਹੁੰਦੇ, ਉਦੋਂ ਜੈਲਦਾਰ ਹੁੰਦੇ ਹਨ, ਸਫੈਦਪੋਸ਼ ਹੁੰਦੇ ਹਨ, ਲੰਬੜਦਾਰ ਹੁੰਦੇ ਹਨ।
ਹਾਂਜੀ। ਅੱਛਾ ਜੀ।
ਉਦੋਂ ਪੰਚਾਇਤਾਂ ਨਹੀਂ ਸਨ ਹੁੰਦੀਆਂ, ਉਦੋਂ ਇਹ ਚੀਜ਼ਾਂ ਹੁੰਦੀਆਂ ਹਨ ਜਿਹੜੇ ਆਗੂ ਪਿੰਡ ਦੇ ਹੁੰਦੇ ਹਨ।
ਠੀਕ ਹੈ। ਠੀਕ ਹੈ। ਠੀਕ ਹੈ ਜੀ। ਕੋਈ ਯਾਦ ਹੈ ਤੁਹਾਨੂੰ ਨਾਮ ਮੈਂ ਪੁੱਛਦਾ, ਕੋਈ ਯਾਦ ਜੇ ਉਦੋਂ ਦਾ?
ਉਹਨਾਂ ਬੰਦਿਆਂ ਦੇ ਨਾਂ ਨਹੀਂ ਜਿਹੜੇ ਸਫੈਦਪੋਸ਼ ਜਾਂ ਜੈਲ, ਇੱਕ ਦੋ ਹੈ ਸਨ ਅਤੇ ਉਹ ਵੀ ਵਡੇਰੇ ਹੋ ਕੇ ਮਰ ਚੁੱਕੇ ਹਨ।
ਜੀ।
ਅਤੇ
ਹੋਰ ਕੋਈ ਤੁਹਾਡੇ ਉਹਨਾਂ ਟਾਈਮ 'ਚ ਮੰਨ ਲਓ ਤੁਸੀਂ 9-10 ਸਾਲ ਕੋਈ ਆਪਣੇ ਭਰਾਵਾਂ ਤੋਂ ਜਾਂ ਬਾਪੂ ਜੀ ਹੁਣਾਂ ਤੋਂ ਕੋਈ ਚਰਚਾ ਕੋਈ ਸੁਣਦੇ ਹੋਵੋ, ਕੁਛ ਵੀ ਕਿਸੇ ਬੰਦੇ ਦੀ ਗੱਲਬਾਤ ਕੋਈ ਤੁਹਾਨੂੰ ਯਾਦ ਹੋਏ ਉਸ ਟਾਈਮ ਦੀ?
ਉਸ ਤਰ੍ਹਾਂ ਸਾਡੇ ਨਾ ਇੱਕ ਤਾਏ ਦਾ ਪੁੱਤਰ ਸੀ।
ਜੀ।
ਉਹਦੇ ਕੋਲੋਂ ਕਤਲ ਹੋ ਗਿਆ ਸੀ।
ਅੱਛਾ ਜੀ।
ਤੇ ਉਹਦੇ 'ਚ ਉਹ ਜਦੋਂ ਉਹਨੂੰ ਸਜ਼ਾ ਹੋ ਗਈ, ਉਹਨੂੰ ਸਜ਼ਾਏ ਮੌਤ ਹੋਈ।
ਜੀ।
ਤੇ ਉਦੋਂ ਵੀ ਜਿਸ ਬੰਦੇ ਦਾ ਭਰਾ ਮਰਿਆ ਸੀ ਨਾ, ਉਹ ਵੀ ਬੜਾ ਦਰਾਛਾ ਬੰਦਾ ਸੀ, ਬੜਾ ਤਗੜਾ ਸੀ।
ਜੀ। ਜੀ।
ਆਪਣੇ ਆਪ ਨੂੰ ਕਹਿੰਦਾ ਖਾਂਦਾ ਜਿਵੇਂ ਜੱਟ ਸੀ, ਸਰਦਾਰ।
ਜੀ।
ਉਹ ਬਾਪੂ ਨਾਲ ਇੱਕ ਵਾਰੀ ਖੇਬੜਿਆ, ਕਹਿਣ ਲੱਗਾ ਮੈਂ ਅੰਨ ਕਰਨਾ, ਉਹ ਕਰਨਾ।
ਜੀ।
ਇਹ ਆਖਣ ਲੱਗਾ ਤੂੰ ਕਦੋਂ ਕਰਨਾ, ਆਪਾਂ ਤੂੰ ਵੀ ਇਕੱਲਾ, ਮੈਂ ਵੀ ਇਕੱਲਾ, ਹੁਣ ਆ ਜਾ ਇੱਧਰ।
ਹਾਂਜੀ।
ਉਹ ਫਿਰ ਇਹ ਚੜ੍ਹਦੀ ਉਮਰ ਸਨ, ਉਹ ਥੋੜ੍ਹਾ ਢਲਿਆ ਸੀ, ਉਹ ਡਰਦਾ ਸੀ।
ਜੀ।
ਤੇ ਫਿਰ ਅੱਗੋਂ ਚੱਲ ਸਾਡੇ ਭਰਾ ਤਗੜੇ ਹੋ ਗਏ। ਉਹ ਆਂਹਦਾ ਨੇ ਮੈਂ ਮੁੰਡੇ ਮਾਰ ਦੇਣੇ, ਇਹਨਾਂ ਕਿਹਾ ਇਹ ਜਿੱਥੇ ਮਰਜ਼ੀ ਫਿਰਨ, ਇਹਨਾਂ ਦੀ ਵਾਲ ਉਹ ਨਹੀਂ ਕੋਈ ਵੇਖ ਸਕਦਾ।
ਜੀ ਜੀ ਜੀ।
ਬਾਪੂ ਸਾਡੇ ਦਾ ਇਹੋ ਜਿਹਾ ਪਹਿਰਾ ਸੀ, ਨਾ ਕਿਸੇ ਨੂੰ ਡਰਾਉਂਦੇ ਹਨ ਤੇ ਨਾ ਕਿਸੇ ਤੋਂ ਡਰਦੇ ਹਨ।
ਜੀ।
ਦੋਵੇਂ ਗੱਲਾਂ ਹਨ ਇਹਨਾਂ ਕੋਲ, ਡਰਾਉਣਾ ਵੀ ਨਹੀਂ ਤੇ ਡਰਨਾ ਵੀ ਨਹੀਂ।
ਜੀ ਜੀ। ਹਾਂਜੀ। ਉਹ ਬੰਦੇ ਦਾ ਤੁਹਾਨੂੰ ਨਾਂ ਯਾਦ ਹੈ ਦੂਜੇ ਦਾ?
ਗੰਡਾ ਸਿੰਘ ਸੀ ਉਹਦਾ ਨਾਂ, ਗੰਡਾ ਸਿੰਘ।
ਗੰਡਾ ਸਿੰਘ।
ਹਾਂ, ਬੜਾ ਮਸ਼ਹੂਰ ਬੰਦਾ ਸੀ ਗੁਜਰਾਂਵਾਲੇ ਨਾ ਲੋਹੀਆਂ ਵਾਲੇ ਸ਼ਹਿਰ ਦੇ ਨਾਂ ਤੇ, ਲੋਹੀਆਂ ਵਾਲੇ ਸ਼ਹਿਰ 'ਚ।
ਗੰਡਾ ਸਿੰਘ, ਠੀਕ। ਠੀਕ ਹੈ। ਉਹ ਗੰਡਾ ਸਿੰਘ ਵੀ ਜਿਹੜਾ ਕੋਈ ਉਹ ਉਸ ਟਾਈਮ ਦਾ ਕਰੈਕਟਰ ਹੈ, ਉਸ ਟਾਈਮ ਉਹ ਰਿਹਾ ਹੋਇਆ ਦਾਦਾ ਜੀ ਦੇ, ਸਾਡੇ ਪੜਦਾਦਾ ਜੀ ਦੇ ਵਿੱਚ।
ਜਦੋਂ ਸਾਡੇ ਬਾਪੂ ਬਾਪੂ ਜੀ ਦੱਸਦੇ ਨੇ, ਜਦੋਂ ਗੁਜਰਾਂਵਾਲੇ ਝਟਕੇ ਦੀ ਦੁਕਾਨ ਨਹੀਂ ਸੀ ਹੁੰਦੀ, ਮੁਸਲਮਾਨਾਂ ਜ਼ੋਰ ਸੀ।
ਹਾਂਜੀ।
ਜਦੋਂ ਅਸੀਂ ਸਿੱਖ ਤਗੜੇ ਹੋਏ, ਅੰਮ੍ਰਿਤ ਛਕੇ ਨੌਜਵਾਨ, ਫਿਰ ਉੱਥੇ ਮਹਿਰੇ ਹਨ, ਉਹਨਾਂ ਹੋਟਲ ਖੋਲ੍ਹਿਆ ਸੀ।
ਹਾਂਜੀ। ਜੀ।
ਉਹ ਆਖਣ ਲੱਗੇ ਸਰਦਾਰੋ ਆਇਆ ਕਰੋ ਇੱਥੇ, ਆਪਾਂ ਮੀਟ ਦੀ ਦੁਕਾਨ ਕਰਨੀ ਹੈ।
ਹਾਂਜੀ। ਹਾਂਜੀ।
ਫਿਰ ਅਸੀਂ ਪਿੰਡੋਂ ਜਾਂਦੇ ਹੁੰਦੇ ਹਾਂ, ਚੰਗੇ ਚੰਗੇ ਮੁੰਡੇ ਚੋਗਵੇਂ ਸੋਟੇ ਲੈ ਕੇ।
ਅੱਛਾ ਜੀ।
ਤੇ ਉੱਥੇ ਕਸ਼ਮੀਰੀਆਂ ਦਾ ਜ਼ੋਰ ਸੀ, ਬੰਦੇ ਸਾਡੇ ਹੀ ਬੜੇ ਹਨ ਉਸ ਤਰ੍ਹਾਂ।
ਅੱਛਾ ਜੀ।
ਫਿਰ ਇਹਨਾਂ ਉੱਥੇ ਝਟਕੇ ਦੀ ਦੁਕਾਨ ਖੁਲਾਈ ਸੀ।
ਅੱਛਾ ਜੀ।
ਬੰਦੇ ਆਪਣੇ ਜ਼ੋਰ ਨਾਲ ਗੁਜਰਾਂਵਾਲੇ ਸ਼ਹਿਰ ਦੇ ਵਿੱਚ।
ਠੀਕ ਹੈ ਜੀ। ਇਹ ਵੀ ਤੁਹਾਨੂੰ ਯਾਦ ਹੈ?
ਫਿਰ ਇਹ ਗੱਲਾਂ ਹੋਈਆਂ ਨੇ, ਕੋਈ ਬੜਾ ਚਿਰ ਪਹਿਲਾਂ ਨਹੀਂ।
ਅੱਛਾ। ਅੱਛਾ ਜੀ।
ਪੂਰਾ ਜ਼ੋਰ ਸਿੱਖਾਂ ਨੇ ਫਿਰ ਫੜਿਆ ਗੁਜਰਾਂਵਾਲੇ ਸ਼ਹਿਰ ਦੇ ਵਿੱਚ।
ਠੀਕ ਹੈ ਜੀ।
ਪਹਿਲਾਂ ਨਹੀਂ ਸਨ ਕਸ਼ਮੀਰੀ ਜਿਹੜੇ ਸ਼ਹਿਰ 'ਚ ਨਾ, ਉਹਨਾਂ ਜ਼ੋਰ ਸੀ ਮੁਸਲਮਾਨਾਂ ਕਸ਼ਮੀਰੀਆਂ ਦਾ।
ਠੀਕ ਹੈ ਜੀ। ਇੱਕ ਮੈਨੂੰ ਇਹ ਗੱਲ ਦੱਸੋ, ਜਿਵੇਂ ਤੁਸੀਂ ਇਹ ਸ਼ਬਦ ਵਰਤੇ ਜਾ ਰਹੇ ਨੇ ਗੱਲਬਾਤ ਦੇ ਵਿੱਚ ਆਪਣੀ ਦੇ ਵਿੱਚ ਵੀ ਸਿੱਖ ਮੁਸਲਮਾਨ, ਇਹ ਉਦੋਂ ਗਰਾਊਂਡ ਪੱਧਰ ਤੇ ਮਤਲਬ ਘਰਾਂ ਨੋਰਮਲ ਜਿਵੇਂ ਆਪਸੀ ਚ ਜਦੋਂ ਸੀ ਉਦੋਂ ਤੇ ਪਿਆਰ ਸੀ ਮੁਸਲਮਾਨ ਸਿੱਖਾਂ ਦਾ, ਕਿ ਇਹ ਹੈ ਸੀ ਜਿਵੇਂ ਧਰਮਾਂ ਦੇ ਨਾਂ ਤੇ ਲੜਾਈ ਬਾਤ ਹੁੰਦੀ ਸੀ,
ਤੇ ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਬਸ ਬਸ, ਇਹ ਤੇ ਕੁਦਰਤੀ ਜੋ ਬਟਵਾਰਾ ਹੋਇਆ ਨਾ, ਇਹਨੂੰ ਆਏ ਇਹਦੇ 'ਚ ਪਤਾ ਨਹੀਂ ਕੀ, ਜਿਹੜੇ ਬੰਦੇ ਬੜੇ ਮਿੱਤਰ ਸਨ ਉਹ ਵੀ ਦੁਸ਼ਮਣੀ ਨਜ਼ਰ ਨਾਲ ਵੇਖਣ ਲੱਗ ਪਏ ਹਨ।
ਫਿਰ ਇਹਨੂੰ ਹਾਈਲਾਈਟ ਕੀਤਾ ਗਿਆ। ਹਾਂਜੀ। ਜੀ।
ਕੁਦਰਤੀ ਐਸਾ ਭਾਣਾ ਵਰਤਿਆ, ਉਹਨਾਂ ਦੇ ਮਨਾਂ 'ਚ ਅੰਦਰਾਂ 'ਚ ਵੈਰ ਦੀ ਭਾਵਨਾ ਆ ਗਈ।
ਜੀ।
ਜਿਹੜੇ ਮਿੱਤਰ ਸਨ, ਬਹੁਤ ਘੱਟ ਮਿੱਤਰ ਰਹਿ ਗਏ ਹਨ ਲੋਕ।
ਅੱਛਾ। ਜੀ। ਜੀ। ਹੁਣ ਫਿਰ ਆਪਾਂ ਉੱਥੇ ਹੀ ਚੱਲਦੇ ਹਾਂ ਪੁਰਾਣੀ ਗੱਲਬਾਤ ਦੇ ਉੱਤੇ। ਮੈਂ ਤੁਹਾਨੂੰ ਇਹ ਪੁੱਛਣ ਲੱਗਾ ਸੀ, ਤੁਸੀਂ ਦੱਸਿਆ ਵੀ ਕਿਵੇਂ ਤੁਸੀਂ ਟਰੱਕ ਤੇ ਉੱਥੇ ਗਏ, ਤੇ ਤੁਹਾਨੂੰ ਮੈਂ ਇਹ ਪੁੱਛਣਾ ਵੀ ਉਸ ਟਾਈਮ ਦੇ ਉੱਤੇ ਜਦੋਂ ਤੁਹਾਨੂੰ ਪਤਾ ਲੱਗਿਆ ਵੀ ਹੁਣ ਅੱਜ ਆਪਾਂ ਜਾਣਾ ਹੈ, ਵੀ ਆਪਾਂ ਹੁਣ ਚੱਲੀਏ, ਹਨਾ, ਕਿੱਦਾਂ ਦਾ ਮਾਹੌਲ ਸੀ ਇੱਕ ਘਰ ਦਾ, ਜਿਹੜਾ ਤੁਸੀਂ ਉਸ ਟਾਈਮ ਤੇ ਛੋਟੇ ਇੱਕ ਬੱਚੇ ਦੇ ਤੌਰ ਤੇ ਤੁਸੀਂ 10 ਕੁ ਸਾਲ ਦੇ ਵਿੱਚ ਜਿਹੜਾ ਤੁਸੀਂ ਮਹਿਸੂਸ ਕੀਤਾ, ਉਹ ਕਿੱਦਾਂ ਦੀ ਇੱਕ ਅੰਦਰ ਅਹਿਸਾਸ, ਫੀਲਿੰਗ ਕਿਵੇਂ ਦੀ ਸੀ?
ਹਾਂ ਹਾਂ ਹਾਂ। ਉਹ ਇਸ ਤਰ੍ਹਾਂ ਸੀ, ਕੋਈ ਡਰ ਭਉ ਨਹੀਂ ਸੀ, ਭਾਵੇਂ ਭੁੱਖੇ ਤ੍ਰੇਹ ਵੀ ਕੁਛ ਮੰਗਿਆ ਨਹੀਂ, ਕੋਈ ਪਰਵਾਹ ਨਹੀਂ ਮੰਨੀ, ਮਨ ਤੇ ਬੋਝ ਨਹੀਂ ਬਣਿਆ।
ਅੱਛਾ।
ਇਹ ਨਾ ਜਿਵੇਂ ਕੋਈ ਗੱਲ ਨਹੀਂ ਜਿਵੇਂ ਦਾ ਬਿਲਕੁਲ।
ਕੋਈ, ਹਾਂ, ਤੁਹਾਨੂੰ ਯਾਦ ਹੈ ਕੋਈ ਚੀਜ਼ ਵੀ ਲੋਕਾਂ ਨੇ ਕਿੰਨੇ ਤੁਹਾਨੂੰ ਘਰ 'ਚ ਆ ਕੇ ਗੱਲ ਕੀਤੀ ਵੀ ਚੱਲੀਏ, ਜਾਂ ਬਾਪੂ ਜੀ ਉਹਨਾਂ ਨੇ ਆਪਣੇ ਆਪ ਕਿਵੇਂ?
ਉਹ ਜਦੋਂ ਆਵਾਜ਼ ਗੱਡੀ ਖਲੋ ਗਈ, ਆਵਾਜ਼ ਪੈ ਗਿਆ, ਲੋਕ ਉਤਰ ਕੇ ਭੱਜੇ।
ਅੱਛਾ
ਤੇ ਸਾਡੇ ਨਾ ਖੂਬ ਦੂਰ ਸੀ ਥੋੜ੍ਹਾ, ਆਮ ਪਿੰਡ ਦੇ ਨੇੜੇ ਲੋਕ ਡੰਗਰ ਲੈ ਗਏ ਹਨ, ਖੁਰਲੀਆਂ ਡੰਗਰਾਂ ਦੀਆਂ।
ਜੀ।
ਉਹ 'ਤੇ ਪਤਾ ਲੱਗਾ।
ਜੀ।
ਫਿਰ ਸਾਡੇ ਗੁਆਂਢ ਸੀ, ਸਾਡੀ ਮਾਸੀ ਦਾ ਘਰ ਸੀ, ਹੋਰ ਸੱਕੇ ਸਾਣੇ ਹਨ।
ਜੀ।
ਉਹ ਸਾਰੇ ਨਾ ਬਾਪੂ ਸਾਡੇ ਜੋ ਆਖਿਆ, ਸਭ ਕੱਪੜੇ ਲੋਕਾਂ ਪਹਿਲੇ ਹੀ ਬੰਨੇ ਹਨ, ਬੁਚਕੀਆਂ ਥੋੜ੍ਹੀਆਂ ਗਲ ਪਾਉਣ ਵਾਲੀਆਂ, ਇੱਕ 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 ਦੋ ਦੋ ਭਾਂਡਾ, ਕੋਈ ਪਾਣੀ ਪੂਣੀ ਲਈ।
ਜੀ, ਆ ਫੜਾ ਦਿਓ ਜੀ। ਜੀ।
ਅਤੇ ਲੋਕ ਉਸ ਵੇਲੇ ਭੱਜ ਤੁਰੇ ਨੇ, ਕੁਝ ਜ਼ਿਆਦਾ ਚੁੱਕਿਆ ਲਿਆ ਨਹੀਂ ਸਮਾਨ, ਭਾਜੜ ਨੇ ਕੋਈ ਟਰੰਕ ਨਹੀਂ ਚੁੱਕਿਆ, ਕੋਈ ਕਿਸੇ ਨੇ ਕੋਈ ਜ਼ਿਆਦਾ ਸਮਾਨ ਨਹੀਂ ਲਿਆ,
ਜੀ। ਮਤਲਬ ਜਿਹੜਾ ਕਿਸੇ ਦੇ ਹੱਥ ਛੋਟਾ ਬਹੁਤਾ ਲੱਗਿਆ ਉਹ ਨਿਕਲ ਆਏ ਨੇ।
ਆਹ ਛੋਟਾ ਮੋਟਾ ਉਹ ਹੀ ਲੈ ਕੇ ਨਿਕਲਾ ਨੇ। ਹਾਂ, ਛੋਟੇ ਹਥਿਆਰ ਜਿਹੜੇ ਸਾਡੇ ਬੰਦੇ ਹਨ ਵੀ ਜਾਂ ਜਿੰਨੇ ਲੋਕ ਸਨ, ਹਥਿਆਰ ਤੋਂ ਬਿਨਾਂ ਚੱਲਦੇ ਨਹੀਂ ਸਨ।
ਜੀ। ਜੀ।
ਜਿੱਧਰ ਵੀ ਚੱਲਣਾ ਹਨੇਰੇ ਸਵੇਰੇ ਦਿਨ 'ਚ ਵੀ ਹਥਿਆਰ ਤੋਂ ਬਿਨਾਂ ਨਹੀਂ ਚੱਲਣਾ।
ਸੋਟਾ ਤੇ ਹੁੰਦਾ ਹੀ ਹੁੰਦਾ ਸੀ, ਹਨਾ?
ਸੋਟਾ ਜ਼ਰੂਰੀ ਸੀ ਜੇ ਕਿਤੇ ਉਹ ਜਿਹਾ ਸਮਾਂ ਸੀ।
ਸੋਟਾ ਤੁਸੀਂ ਜਿਵੇਂ ਹੁਣ ਵੀ ਹਜੇ ਵੀ ਤੁਸੀਂ ਰੱਖਦੇ ਆ, ਸ਼ੁਰੂ ਤੋਂ ਹੀ ਮੈਂ ਤਾਂ ਤੁਹਾਨੂੰ ਦੇਖਦਾ ਡਾਂਗ ਤੁਹਾਡੇ ਕੋਲ ਹੁੰਦੀ ਹੀ ਹੁੰਦੀ।
ਪਹਿਲਾਂ ਅਸੀਂ ਹੁਣ ਬਾਈਕਾਂ 'ਚ ਜਾਂਦੇ ਹੁੰਦੇ ਹਾਂ, ਸੋਟਾ ਉੱਥੋਂ ਨਾਲ ਘਰ ਲੈ ਕੇ ਆਉਣਾ, ਘਰੋਂ ਉੱਥੇ ਲੈ ਕੇ ਜਾਣਾ।
ਹਾਂਜੀ। ਕਿੱਦਾਂ ਦੇ ਸ਼ਬਦ ਨੂੰ ਮਤਲਬ ਆ ਹੁਣ ਅੱਜ ਕੱਲ੍ਹ ਤੇ ਪਤਾ ਹੀ ਨਹੀਂ ਬਹਿ ਕਿਹਨੂੰ ਕਹਿੰਦੇ ਨੇ ਕਿਸੇ ਨੂੰ, ਹਨਾ?
ਹਾਂ ਹਾਂ ਹਾਂ, ਬਿਲਕੁਲ।
ਹੁਣ ਅੱਜ ਕੱਲ੍ਹ ਉਹ ਲੋਪ ਹੋ ਗਏ ਨੇ ਕਿਉਂਕਿ ਇਹ ਨਵੀਂ ਪਨੀਰੀ ਹੈ, ਨਵਾਂ ਸਾਰਾ ਮਾਹੌਲ ਹੈ।
ਬੜੀ ਤਗੜੀ ਚੀਜ਼ ਹੁੰਦੀ ਇੱਥੇ ਵੀ ਚੋਰਾਕਾਰੀ ਰਹੀ ਹੈ। ਲੋਕ ਅਸੀਂ ਇਕੱਲੇ ਇਕੱਲੇ ਵੀ ਮਾਲ ਦੀ ਰਾਖੀ ਸੌਂਦੇ ਰਹੇ ਹਾਂ।
ਜੀ।
ਕੋਈ ਮਤਲਬ ਇੱਕ ਵਾਰੀ ਸਾਡੇ ਕੋਈ ਰਿਸ਼ਤੇਦਾਰ ਆਇਆ ਅਤੇ ਅਸੀਂ ਸ਼ਰਾਬ ਪੀਣ ਲੱਗ ਪਏ ਘਰ, ਇੱਥੇ ਆਏ ਆਏ ਤੇ ਉਹ ਆਂਦਾ ਤੁਹਾਡੇ ਡੰਗਰਾਂ ਕੋਲ ਕੌਣ ਹੈ?
ਅੱਛਾ ਜੀ। ਜੀ। ਜੀ।
ਇੱਕ ਸਾਡਾ ਭਰਾ ਸੀ, ਉਹ ਬੜਾ ਦਲੇਰ ਸੀ, ਵੱਡੇ ਤੋਂ ਛੋਟਾ ਸੀ, ਮਹਿੰਦਰ ਸਿੰਘ। ਉਹ ਕਹਿੰਦਾ ਸਾਡੀ ਰਾਖੀ ਡੰਗਰਾਂ ਦੀ ਅਸੀਂ ਆਪ ਆ। ਉਸ ਕਹਿੰਦਾ ਤੁਸੀਂ ਘਰ ਬੈਠੇ ਹੋ।
ਅੱਛਾ ਜੀ।
ਉਹ ਕਹਿੰਦਾ ਸਾਡੇ ਡੰਗਰ ਖੜ ਕੇ ਕੋਈ ਜਾਏਗਾ ਕਿੱਥੇ?
ਹਾਂ।
ਇੰਨਾ ਉਹਨੂੰ ਮਾਣ ਸੀ।
ਹਾਂ।
ਉਹ ਬੜੇ ਕੰਮ ਉਸ ਵੀ ਕੀਤੇ ਨੇ ਦਲੇਰੀ ਵਾਲੇ, ਅਜੀਬ ਕੰਮ ਸਨ ਉਹਦੇ।
ਜੀ।
ਅਤੇ ਸਾਰੀ ਜ਼ਿੰਦਗੀ ਕਿਸੇ ਅਸੀਂ ਜਿੰਨਾ ਚਿਰ ਰਹੇ, ਹੁਣ ਮੈਂ ਇਕੱਲਾ ਰਹਿ ਗਿਆ, ਦੂਜੇ ਸਾਰੇ ਚੱਲ ਵਸੇ ਨੇ।
ਹਾਂਜੀ।
ਬਾਕੀ ਕਦੀ ਅਸੀਂ ਚਾਰ ਭਰਾ ਹੁੰਦਿਆਂ ਕਦੀ ਕਿਸੇ ਦਾ ਭੈ ਨਹੀਂ ਸੀ ਮੰਨਿਆ ਕਿਸੇ ਚੀਜ਼ ਦੇ, ਨਾ ਪੁਲਿਸ ਦਾ, ਨਾ ਪਿੰਡ ਦਾ, ਨਾ ਹੋਰ ਕਿਸੇ ਦਾ।
ਹਾਂਜੀ। ਜੀ। ਜੀ।
ਕਿਸੇ ਇਹ ਨਹੀਂ ਸੀ ਵੀ ਸਾਨੂੰ ਕਿਸੇ ਦਾ ਡਰ ਖਤਰਾ, ਨਾ ਇਹ ਕੋਈ ਨਹੀਂ ਸਾਡੇ 'ਚ।
ਹੂੰ ਹੂੰ ਹੂੰ। ਜੀ।
ਵੀ ਸਾਡੇ ਕੋਲ ਤੇ 50 ਬੰਦੇ ਨੇ ਅੱਗੇ, ਸਾਨੂੰ ਉਹਨਾਂ ਦਾ ਇਹ ਨਹੀਂ ਸੀ ਹੁੰਦਾ ਇਹ ਬੜੇ ਨੇ, ਨਾ।
ਜੀ। ਵਾਹ ਜੀ ਵਾਹ। ਸੱਚੀ ਗੱਲ ਆ, ਜਿਹੜੀ ਇਹ ਭਰਾਵਾਂ ਵਾਲੀ ਗੱਲ ਤੁਸੀਂ ਕੀਤੀ ਹੈ ਨਾ, ਇਹ ਤਾਂ ਹੌਸਲਾ ਹੀ ਹੁੰਦਾ ਜਿਹੜੀਆਂ ਯਾਰੀ ਦੋਸਤੀਆਂ, ਭਰਾ ਦਾ ਜਿੱਥੇ ਸਾਥ ਹੁੰਦਾ ਉੱਥੇ।
ਇਸ ਤਰ੍ਹਾਂ ਹਾਂ, ਬੜੀ ਵੱਡੀ ਚੀਜ਼ ਸੀ। ਇੱਕ ਵਾਰੀ ਹੋਣ ਵੀ ਲੱਗਾ ਸਾਡਾ ਖਾਲ ਦਾ ਰੌਲਾ ਸੀ ਪਾਣੀ ਟੁੱਟਣ ਤੋਂ, ਉੱਧਰ ਦੇ 4-5 ਘਰ ਜੁੜੇ, 20-25 ਬੰਦੇ 30 ਹੋਣਗੇ।
ਜੀ। ਜੀ। ਜੀ।
ਇੱਧਰ ਸੀ ਚਾਰੇ ਹੀ, ਪੰਜਵਾਂ ਇੱਕ ਭਤੀਜਾ ਛੋਟਾ ਜਿਹਾ ਵਾ, ਛੋਟਾ ਉਹ ਸੀ ਫੜਿਆ ਵਾਹਵਾ ਸੀ, 12 ਕੁ ਸਾਲਾਂ ਦਾ, 12-15 ਦਾ।
ਹਾਂਜੀ। ਹਾਂਜੀ। ਹਾਂਜੀ।
ਉਹ ਨਾਲ ਇਹ ਸਾਡੇ ਪਿਓ ਡੱਕਿਆ ਵੀ ਉੱਧਰ ਮੁਲਕ ਜੁੜਿਆ ਤੁਸੀਂ। ਅਤੇ ਉਹ ਹੀ ਬੰਦਾ ਮਹਿੰਦਰ ਸਿੰਘ ਆਂਦਾ, ਚਾਚਾ ਰੋਜ਼ ਰੋਜ਼ ਨਹੀਂ ਇਹ ਕੰਮ ਹੁੰਦੇ, ਇਹ ਇੱਕੋ ਦਿਨ ਹੀ ਹੋਣਾ, ਰੋਜ਼ ਨਹੀਂ ਤੇ ਹੋਣਾ, ਅੱਜ ਇੱਕੋ ਦਿਨ ਹੁੰਦੇ।
ਹਾਂਜੀ। ਹਾਂਜੀ ਯਾਰ।
ਜਦੋਂ ਅਸੀਂ ਲੰਗੋਟੇ ਕਰਕੇ ਲੈ ਕੇ ਸੋਟੇ ਉਹਨਾਂ ਹਲਾ ਵੀ ਜਵਾਨੋ, ਕਿਸੇ ਪਿੱਛੋਂ ਨਹੀਂ ਵੇਖਿਆ, ਨਾ ਕਿ ਸੋਟਾ ਦਿਆ ਸਾਡਾ।
ਹੂੰ।
ਸਾਰੇ ਅੱਗੇ ਚੜ੍ਹ ਕੇ ਲਾਲਾ ਲਾਲਾ ਹੋ ਗਏ, ਪਿੰਡ ਤੇ ਡਿੱਗਦੀ ਦੁਨੀਆ।
<laughs>
ਇਸ ਤਰ੍ਹਾਂ ਦੇ ਮਾਹੌਲ ਹੁੰਦੇ ਹਨ। ਕਦੀ ਵੀ ਭੈ ਨਹੀਂ ਸੀ ਮੰਨਿਆ।
ਨਹੀਂ ਸਹੀ ਆ ਪੁਰਾਣੇ। ਨਹੀਂ ਨਹੀਂ, ਸਹੀ ਹੈ ਜੀ, ਸਹੀ ਹੈ। ਚਲੋ ਚਾਹੀਦੇ ਵੀ ਆ ਕਿਉਂਕਿ ਉਹ ਟਾਈਮ ਹੀ ਇਦਾਂ ਦਾ ਸੀ।
ਹਾਂ, ਟਾਈਮ ਸੀ।
ਹੁਣ ਅੱਜ ਕੱਲ੍ਹ ਜਿਹੜਾ ਸਮਾਂ ਬਦਲ ਗਿਆ ਅੱਜ ਕੱਲ੍ਹ ਤੁਹਾਡੇ ਵਿੱਚ।
ਹਾਂ, ਬਹੁਤ ਹੀ ਖਰਾਬ। ਮੈਂ ਆਪ ਆਨਾ ਕੋਈ ਅੱਜ ਕੱਲ੍ਹ ਦੇ ਸਮੇਂ 'ਚ ਤੇ ਬੱਚਿਆਂ ਨੂੰ ਕੋਈ ਸੁਣਾ ਲਾਈਏ ਨਾ, ਉਹਨਾਂ ਨੂੰ ਪਤਾ ਨਹੀਂ ਕੀ ਇਹ ਆ, ਮੋਬਾਇਲ ਨਿਕਲ ਪਏ ਨੇ।
ਹਾਂਜੀ।
ਮੈਂ ਤੇ ਇਹਨਾਂ ਤੇ ਨਹੀਂ ਖੁਸ਼ ਵੀ ਉਹ ਹਰ ਵਕਤ ਉਹ 'ਚ ਵਿੱਚ ਵੜੇ ਰਹਿੰਦੇ। ਜਿਹੜਾ ਦੁਨਿਆਵੀ ਕੰਮ ਨੇ ਨਾ, ਦੁਨੀਆਦਾਰੀ ਦੇ ਕੰਮ ਉਹ ਆਉਂਦੇ ਨੇ, ਜਿਹੜੀ ਇਹ ਕੰਮ ਨਹੀਂ ਆਉਂਦੀਆਂ ਇਹ ਗੱਲਾਂ।
ਹਾਂਜੀ। ਹਾਂਜੀ। ਜੀ, ਸਹੀ ਆ।
ਦੁਨਿਆਵੀ ਕੰਮ ਜਿਹੜੇ ਨੇ ਉਹ ਕੰਮ ਆਉਂਦੇ ਨੇ ਬੰਦੇ ਦੇ, ਮਦਦ ਵੀ ਉਹ ਕਰਦੇ ਨੇ।
ਸਹੀ ਗੱਲ ਹੈ ਬਾਪੂ ਜੀ। ਤੇ ਮੈਂ ਥੋੜਾ ਜਿਹਾ ਆਪਾਂ ਫੇਰ ਉੱਥੇ ਹੀ ਚੱਲਦੇ ਹਾਂ ਪਿਛਲੇ ਮਾਹੌਲ ਤੇ ਜਿਹੜੀ ਆਪਾਂ ਗੱਲ ਕਰਦੇ ਸੀ ਵੀ ਤੁਸੀਂ ਦੱਸਿਆ ਵੀ ਜੋ ਜੋ ਉਹਨਾਂ ਦੇ ਹੱਥ ਲੱਗਿਆ ਉਹ ਚੱਕ ਕੇ ਉਹ ਤੁਸੀਂ ਸਾਰੇ ਅੱਗੇ ਨੂੰ ਵੱਧਦੇ ਗਏ ਹਨਾ।
ਹਾਂ ਹਾਂ,
ਤੁਸੀਂ ਫਿਰ ਦੇਖਿਆ ਹੋਣਾ ਉਦੋਂ ਕਤਲ ਵੀ ਕਹਿੰਦੇ ਬਹੁਤ ਹੋਏ ਹਨਾ, ਲੁੱਟਾਂ ਖੋਹਾਂ ਹਰ ਕਿਸੇ ਨੇ।
ਬਹੁਤ ਜ਼ਿਆਦਾ ਲੋਕ ਮਰੇ।
ਲੋਕ ਜਿੱਦਾਂ ਕਹਿ ਲਓ ਵੀ ਇੱਕ ਹੁੰਦਾ ਨਾ ਭੀੜ ਦਾ ਹਿੱਸਾ, ਭੀੜ ਦਾ ਕਹਿੰਦੇ ਕੋਈ ਦਿਮਾਗ ਨਹੀਂ ਹੁੰਦਾ, ਕੋਈ ਸੋਚ ਨਹੀਂ ਹੁੰਦੀ, ਭੀੜ ਨੇ ਕਿੱਧਰ ਨੂੰ ਜਾਣਾ, ਕੀ ਕਰਨਾ, ਕੋਈ ਪਤਾ ਨਹੀਂ ਹੁੰਦਾ।
ਨਾ ਨਾ, ਬਿਲਕੁਲ ਨਾ, ਕੋਈ ਪਤਾ ਨਹੀਂ ਹੁੰਦਾ ਕਿੱਧਰ ਨੂੰ ਜਾਣਾ, ਕੀ ਹੋਣਾ, ਕੀ ਅੱਗੇ ਕੀ ਹੈ ਅੱਗੇ,
ਚੰਗਾ ਭਲਾ ਬੰਦਾ ਵੀ ਉਸ ਜਦੋਂ ਭੀੜ ਦੇ ਵਿੱਚ ਰਲਦਾ ਉਹਦੀ ਸੋਚ ਬਹੁਤ ਵਿਗੜ ਜਾਂਦੀ ਹੈ ਵੀ ਉਹਨੂੰ ਹੁੰਦਾ ਲੁੱਟ ਲਈਏ।
ਪਤਾ ਹੀ ਨਹੀਂ ਸੀ ਹੁੰਦਾ ਵੀ ਅੱਗੇ ਅਸੀਂ ਖੂਹ 'ਚ ਜਾ ਰਹੇ ਹਾਂ ਜਾਂ ਕਿਸੇ ਸਾਫ਼ ਥਾਂ ਜਾ ਰਹੇ ਹਾਂ, ਕੋਈ ਪਤਾ ਨਹੀਂ ਅੱਗੇ ਕਿੱਧਰ ਨੂੰ ਜਾ ਰਹੇ ਹਾਂ।
ਕੋਈ ਟੈਲੀਫੋਨ ਨਹੀਂ, ਕੋਈ ਉਸ ਟਾਈਮ ਹਨਾ, ਕੋਈ ਬੰਦਾ ਹੁਣ ਅੱਜ ਤੇ ਕਿੰਨਾ ਸੁੱਖ ਹੈ, ਬੰਦਾ ਬਾਹਰ ਗਿਆ ਫੋਨ ਕਰਕੇ ਬੁਲਾ ਲੈਂਦਾ।
ਨਾ, ਕੁਛ ਨਹੀਂ ਸੀ, ਕੁਛ ਨਹੀਂ ਸੀ ਨਾ। ਹਾਂ, ਬਾਹਰੋਂ ਆ ਜਾਂਦੇ ਨੇ।
ਤੇ ਉਦੋਂ ਕੀ ਹੈ ਕਿ ਇਦਾਂ ਦਾ ਕੋਈ ਸਾਧਨ ਨਹੀਂ, ਜਿਹੜਾ ਕਿਸੇ ਪਾਸੇ ਨੂੰ ਲੰਘ ਗਿਆ ਤੇ ਬਸ ਲੰਘ ਗਿਆ।
ਨਾ, ਲੰਘ ਗਿਆ, ਲੰਘ।
ਕੋਈ ਇਦਾਂ ਵੀ ਹੋਇਆ ਕਿ ਤੁਹਾਨੂੰ ਲੱਗਿਆ ਹੋਵੇ ਤੁਹਾਡਾ ਕੋਈ ਜੀ ਸੁੱਖ ਨਾਲ ਤੁਹਾਡਾ ਕੋਈ ਚਾਚੇ ਤਾਇਆਂ ਚੋਂ ਜਾਂ ਭੈਣ ਭਰਾ ਕੋਈ ਪਿੱਛੇ ਰਹਿ ਗਿਆ ਹੋਵੇ, ਉਹਦਾ ਪਤਾ ਨਾ ਲੱਗਿਆ ਹੋਵੇ?
ਨਹੀਂ, ਸਾਡੇ ਸਾਫ ਸਾਫ ਸੁਥਰੇ ਐਨ ਸਹੀ ਸਲਾਮਤ ਠੀਕ ਆ ਨੇ।
ਇਦਾਂ ਸਾਰੇ ਸਾਥ ਹੀ ਸਨ, ਸਾਰੇ ਇੱਥੇ ਆ ਗਏ। ਫਿਰ ਤੁਹਾਨੂੰ ਜਦੋਂ ਮਤਲਬ ਸੁੱਖ ਦਾ ਸਾਹ ਜਿਹਨੂੰ ਆਇਆ ਕਹਿੰਦੇ ਨੇ, ਉਹ ਮੰਨ ਲਓ ਜਦੋਂ ਤੋਂ ਇਹ ਵੰਡ ਹੋਈ ਉਹ ਕਿੰਨੇ ਚਿਰ ਬਾਅਦ ਆਇਆ ਸੀ ਉਸ ਤੋਂ?
ਹਾਂ, ਉਹ ਤੇ ਅਸੀਂ ਕੋਈ 15-20 ਦਿਨ, ਮਹੀਨਾ ਕੁ ਰਹਿ ਆਵਾਂਗੇ ਅੰਮ੍ਰਿਤਸਰ।
ਅੱਛਾ ਜੀ।
ਫਿਰ ਉੱਥੋਂ ਪੈਲੀਆਂ ਹੌਲੀ ਹੌਲੀ ਅਲਾਟਮੈਂਟ ਹੋਣ ਲੱਗ ਪਈ, ਕੱਚੀਆਂ ਲਾਟਾਂ।
ਉਹ ਵੀ ਗੱਲਬਾਤ ਹੁੰਦੀ ਹੈ ਕਿ ਉਹ ਵੀ ਘੱਟ ਦਿੱਤੀਆਂ ਗਈਆਂ ਸੀ।
ਨਹੀਂ, ਉਦੋਂ ਤੇ ਕੱਚੀਆਂ ਹਲਣਾ ਤੇ ਉੱਥੇ ਬਾਹਰ ਲੋ ਜਾ ਕੇ। ਅਸੀਂ ਫਿਰੋਜ਼ਪੁਰ ਜ਼ਿਲ੍ਹੇ ਦੇ ਕੋਲ ਤਹਿਸੀਲ ਜੀਰਾ ਸੀ, ਉੱਥੇ ਇੱਕ ਛੋਟਾ ਜਿਹਾ ਪਿੰਡ ਸੀ ਮੁਸਲਮਾਨਾਂ ਹੀ, ਉੱਥੇ ਜਾ ਕੇ ਬੈਠੇ।
ਅੱਛਾ ਜੀ। ਜੀ।
ਉਦੋਂ ਬੜੇ ਖੁਸ਼ ਲੋਕ ਆ ਗਏ ਆ ਵੀ, ਬੜੇ ਖੁਸ਼।
ਉਹ ਇੰਨੇ ਨਾਲ ਵੀ ਚਲੋ ਸੰਤੁਸ਼ਟ। ਅੱਛਾ ਜੀ।
ਉੱਥੇ ਫਸਲ ਆ ਕੇ ਸਾਂਭ ਲਈ ਕਿ ਗੰਨੇ ਗੁੰਨੇ ਹੋ ਗਏ, ਛੱਲੀਆਂ, ਮਿਰਚਾਂ ਮੁਰਚਾਂ, ਲੋਕ ਬੜੀ ਖੁਸ਼ੀ ਨਾਲ ਰੋਟੀ ਖਾਣ ਕਰਨ, ਬੜੇ ਖੁਸ਼ ਰਹਿਣ। ਇੰਨੀ ਗਰੀਬੀ 'ਚ ਵੀ ਕੋਈ ਪਰਵਾਹ ਨਾ ਮੰਨੀ ਕਈ ਨਾ, ਤੇ ਇੱਕ ਦੂਜੇ ਦੀ ਹੈਲਪ ਕਰਨੀ, ਦੁੱਧ ਪੀਣੇ ਲੋਕਾਂ ਨੇ।
ਹਾਂਜੀ। ਜੀ।
ਉੱਥੇ ਇੱਕ ਸਾਲ ਤੋਂ ਮਗਰੋਂ ਫੇਰ ਪੈਲੀਆਂ ਅਲਾਟਮੈਂਟ ਹੋਣ ਲੱਗੀਆਂ ਤੇ ਇੱਥੇ ਸਾਡੇ ਮੁਖੀਏ ਹਨ, ਸਾਡੇ ਚਾਚਾ ਲੱਗਦੇ, ਉਹ ਜਿਹੜੇ ਹਨ ਸਾਡੇ ਚਾਚਾ ਸਕੱਤਰ ਸਾਹਿਬ ਸਨ ਪਿਛਾ ਰੋੜੀ ਸਾਹਿਬ ਦੇ, ਉਹਨਾਂ ਦੀ ਵਾਹਵਾ ਸੀ।
ਅੱਛਾ ਜੀ।
ਉਹ ਇੱਥੋਂ ਦੇ ਨਾ ਰਾਜੇ ਦਾ ਪਿਓ ਸੀ, ਉਹ ਉਹਦੇ ਵਜ਼ੀਰ ਸਨ ਉਹ।
ਜੀ। ਅੱਛਾ ਜੀ।
ਉਹਨਾਂ ਨਾਲ ਉਹਨਾਂ ਦੀ ਗੱਲਬਾਤ, ਉਹਨਾਂ ਫਿਰ ਇਹ ਪਿੰਡਾ ਆਪਣਾ ਅਲਾਟ ਕਰਾਇਆ ਕੁਤਬਨਪੁਰ।
ਅੱਛਾ।
ਇੱਥੇ ਫਿਰ ਕੱਚੀਆਂ ਲਾਟਾਂ ਦੇ ਕੋਈ ਥੋੜ੍ਹੀ ਥੋੜ੍ਹੀ ਜਿਵੇਂ ਜਿਵੇਂ ਪਰਚੀਆਂ ਦੀ ਜ਼ਮੀਨ ਸੀ ਉਵੇਂ ਉਵੇਂ ਸਾਨੂੰ ਮਿਲੀਆਂ।
ਅੱਛਾ ਜੀ।
ਫਿਰ ਹੌਲੀ ਹੌਲੀ ਸਮਾਂ ਲੰਘਦਾ ਗਿਆ।
ਜੀ।
ਫਿਰ ਆਪਣਾ ਸੰਨ 62 ਦੇ ਵਿੱਚ ਮੁਰੱਬੇਬੰਦੀ ਹੋਈ, ਫਿਰ ਤੱਕ ਚੱਕ ਬਣੇ।
ਅੱਛਾ ਜੀ।
ਤੇ ਇਸ ਤਰ੍ਹਾਂ ਕਰਕੇ ਸਮਾਂ ਵਧੀਆ ਲੰਘਦਾ ਗਿਆ। ਕੋਈ ਐਡੀ ਗਰੀਬੀ ਭਾਵੇਂ ਅਸੀਂ ਗਰੀਬੀ ਮਹਿਸੂਸ ਨਹੀਂ ਹੋਈ ਕਿਸੇ ਨੂੰ, ਅਮੀਰੀ ਤਰੀਕੇ ਨਾਲ ਹੀ ਜੀਵੇ ਨੇ।
ਮਹਿਸੂਸ ਨਹੀਂ ਹੋਈ।
ਜੋ ਵੀ ਸਮਾਂ ਆਇਆ ਉਹਨੂੰ ਅਮੀਰੀ ਨਾਲ ਹੀ ਵੇਖਿਆ, ਗਰੀਬੀ ਨਹੀਂ ਵੇਖੀ।
ਹਾਂ, ਉਹ ਨਜ਼ਰੀਆ ਵਧੀਆ ਸੀ ਨਾ ਉਦੋਂ ਅਸਲ 'ਚ ਲੋਕਾਂ ਦਾ ਨਜ਼ਰੀਆ।
ਹਾਂ, ਜਿਹੜਾ ਗਰੀਬ ਨੇ, ਹਾਂ ਹਾਂ, ਖਾਲੀ ਨੇ ਹੈ ਹੀ ਇਸ।
ਅੱਜ ਲੋਕਾਂ ਕੋਲ ਬਹੁਤ ਕੁਛ ਹੈ ਪਰ ਐਂ ਲੱਗਦਾ ਵੀ ਲੋਕ ਗਰੀਬ ਨੇ, ਖਾਲੀ ਹੋਏ ਪਏ ਨੇ ਅੰਦਰੋਂ ਹੁੰਦੇ ਸੋਦੇ।
ਮੈਂ ਆਪ ਵੀ ਨਾ ਖਾਲੀਆਂ ਵਰਗੇ। ਉਦੋਂ ਕੁਛ ਵੀ ਨਹੀਂ ਨਾ ਪੱਲੇ ਹੁੰਦਾ।
ਹਾਂਜੀ।
ਅਸੀਂ 15 ਰੁਪਈਏ ਮਣ ਗੁੜ ਵੇਚਿਆ, 7 ਰੁਪਈਏ ਛੋਲੇ ਵੇਚੇ ਨੇ, ਤੇ ਇੰਨਿਆਂ ਪੈਸਿਆਂ ਨਾਲ ਹਿਸਾਬ ਨਾਲ ਇੱਕ ਲੁੱਡੀ ਪਾਉਣ ਵਾਲੀ ਗੱਲ।
ਹਾਂ,
ਬੜੀ ਖੁਸ਼ੀ ਹੋਣਾ, ਇੰਨੇ ਰੁਪਈਏ ਵੱਟੇ ਨੇ, ਇੰਨੇ ਰੁਪਈਏ ਵੱਟੇ ਨੇ, ਬੜੀ ਬੜੀ ਖੁਸ਼ੀ ਹੋਣੀ।
ਸਹੀ ਹੈ
200-300 ਦੀ ਚਾਰ ਮੱਝ ਆ ਜਾਣੀ, ਦੁੱਧ ਪੀਣੇ, ਲੋਕਾਂ ਖੁਸ਼ ਰਹਿਣਾ, ਇੱਕ ਦੂਜੇ ਨੂੰ ਸੱਜਣਾ ਮਿੱਤਰਾਂ ਮਿਲਣਾ, ਪਿੰਡ ਦੇ ਬੰਦਿਆਂ ਦਾ ਬੜਾ ਵਧੀਆ ਸੰਯੋਗ ਰਿਹਾ।
ਜੀ।
ਹੁਣ ਪਿੰਡ ਦੇ ਵੀ ਬੰਦੇ ਉਹ ਨਹੀਂ ਰਹੇ ਪੁਰਾਣੇ।
ਹਾਂਜੀ।
ਪੁਰਾਣਿਆਂ ਬੰਦਿਆਂ ਨਾਲ ਆਪੇ 'ਚ ਬਹੁਤ ਪਿਆਰ ਸੀ।
ਤੁਸੀਂ ਮਿਸ ਕਰਦੇ ਹੋ ਉਹਨਾਂ ਲੋਕਾਂ ਨੂੰ ਜਿਹੜੇ ਪੁਰਾਣੇ ਤੁਹਾਡੇ ਯਾਰ ਦੋਸਤ ਜਿਹੜੇ ਸਨ, ਉਹਨਾਂ ਨੂੰ ਯਾਦ ਕਰਦੇ ਹੋ?
ਹਾਂ,
ਆਉਂਦੀ ਯਾਦ ਵੀ ਹਾਂ ਉਹ ਹੋਣ?
ਆਉਂਦੀ ਹੈ, ਬਹੁਤ ਬਹੁਤ ਚੰਗੇ ਹਨ ਬੜੇ
ਨਹੀਂ, ਤੁਹਾਡਾ ਦਿਲ ਏਦਾਂ ਕਰਦਾ ਵੀ ਉਹ ਹੋਣੇ ਚਾਹੀਦੇ ਹਨ ਹੋਣ?
ਹੋਣੇ ਚਾਹੀਦੇ। ਮੈਨੂੰ ਉਸ ਤਰ੍ਹਾਂ ਦਲੀਲ ਦਾ ਬੰਦਾ ਮਿਲਦਾ ਹੀ ਕੋਈ ਨਹੀਂ।
ਜੀ।
ਮੈਂ ਤਾਂ ਇਹ ਸੋਚਦਾ ਰਹਿੰਦਾ, ਹੁਣ ਕੋਈ ਦੋ ਚਾਰ ਬੰਦੇ ਨੇ ਸਾਡੇ ਪਿੰਡ 'ਚ, ਪੰਜ ਚਾਰ, ਪਰ ਉਹ ਦਲੀਲ ਦਾ ਬੰਦਾ ਕੋਈ ਨਹੀਂ ਰਿਹਾ।
ਜੀ। ਜੀ।
ਜਿਹੜੀ ਮਿਲਣਸਾਰ ਸਨ, ਇੱਕ ਦੂਜੇ ਦੀ ਹੈਲਪ ਕਰਨੀ, ਕਿਸੇ ਨੂੰ ਕੋਈ ਧੱਕਾ ਹੁੰਦਾ ਤੇ ਉੱਥੇ ਖਲੋਣਾ ਪੈਂਦਾ ਸੀ, ਕਿਉਂ ਤੂੰ ਵਧੀਆ ਕਰਨਾ ਵੀ ਇਹਦੇ ਨਾਲ।
ਜੀ। ਹੂੰ। ਜੀ। ਤੇ ਇੱਕ ਇਹ ਤੁਹਾਡਾ ਜਿਵੇਂ ਤੁਸੀਂ ਗਏ ਤੇ ਨਹੀਂ ਪਾਕਿਸਤਾਨ ਦੁਬਾਰਾ ਫਿਰ ਕਦੀ ਦਿਲ?
ਇਹ ਸੀ ਲੋਕਾਂ ਦੀ। ਨਹੀਂ, ਭਤੀਆ ਭਤੀਆ ਸਾਡਾ ਗਿਆ ਸੀ, ਉਹ ਵੱਡੇ ਭਰਾ ਦਾ ਮੁੰਡਾ ਸੀ ਹਰਬੰਸ ਸਿੰਘ ਦਾ।
ਹਾਂਜੀ। ਅੱਛਾ। ਅੱਛਾ ਜੀ।
ਉਹ ਜਦੋਂ ਗਿਆ, ਉਹ ਪੜ੍ਹਿਆ ਲਿਖਿਆ ਸੀ।
ਠੀਕ ਹੈ ਜੀ।
ਉਹਨੂੰ ਵੀ ਜਿਵੇਂ ਦੱਸਿਆ, ਉਦੋਂ ਅਜੇ ਉਹ ਬਸ਼ੀਰੋ ਜਿਉਂਦਾ ਸੀ।
ਅੱਛਾ।
ਉਹਨੂੰ ਜਾ ਕੇ ਉਹ ਮਿਲਿਆ, ਉਹਨੂੰ ਮਿਲਿਆ, ਉਹਦਾ ਐਡਰੈਸ ਲੈ ਕੇ ਗਿਆ ਸੀ ਤਾਏ ਕੋਲੋਂ।
ਅੱਛਾ, ਉਹ ਮਿਲੇ ਉਹਨਾਂ ਨੂੰ? ਅੱਛਾ ਜੀ।
ਉਹ ਉਹਨੂੰ ਉਹਨਾਂ ਦਿਨਾਂ 'ਚ 500 ਰੁਪਈਆ ਉਹ ਇਨਾਮ ਦਿੱਤਾ ਸੀ।
ਕਿੰਨੇ ਕੁ ਸਾਲ ਪੁਰਾਣੀ ਗੱਲ ਹੈ? 20 ਸਾਲ?
ਇਹ ਜ਼ਿਆਦਾ ਹੋ ਗਿਆ ਨੇ, 30 40 ਨਾ, 2000 ਆ ਦੋ ਤੋਂ ਪਹਿਲਾਂ ਦੀ ਹੈ।
ਸੰਨ 2000 ਤੋਂ ਪਹਿਲਾਂ ਦੀ? ਮੇਰੇ ਜਨਮ ਤੋਂ ਵੀ ਪਹਿਲਾਂ ਦੀ ਗੱਲ ਹੈ।
ਆ ਆ
ਠੀਕ ਹੈ, 92 92 ਦੀਆਂ ਗੱਲਾਂ ਨੇ, 95 ਦੀਆਂ, ਇੱਥੇ ਕਰਕੇ 95 ਦੀਆਂ।
ਆ ਆ ਆ ਤੇ ਉਹ ਗਿਆ ਸੀ ਤੇ ਉਦੋਂ ਬਹੁਤ ਪਿੰਡ ਦਿਆਂ ਵੀ ਫਿਰ ਜਿਉਂ ਜਿਉਂ ਪਤਾ ਲੱਗਾ ਨਾ ਬਹਾਦਰ ਸਿੰਘ ਦਾ ਪੋਤਰਾ ਆਇਆ, ਘਰ ਘਰ ਲੋਕਾਂ ਨੂੰ ਖੜਿਆ, ਘਰ ਘਰ ਲੋਕਾਂ ਦੁੱਧ ਪਿਆਇਆ।
ਅੱਛਾ ਜੀ। ਅੱਛਾ। ਅੱਛਾ।
ਉਸ ਕਹਿਣਾ ਮੈਂ ਰੱਜਿਆ, ਉਹਨਾਂ ਕਿਹਾ ਪੁੱਤਰ ਜੂਠਾ ਕਰਕੇ ਧਰ ਜਾ, ਮੂੰਹ ਲਾ ਜਾ, ਧਰ ਜਾ।
ਅੱਛਾ। ਠੀਕ ਹੈ।
ਵੀ ਆਹ ਪਿੰਡ ਦਿਆਂ ਨੇ 500 ਪਿੰਡ ਦਿਆਂ ਨੇ ਦਿੱਤਾ, 500 ਉਹ ਦਿੱਤਾ। ਇਸ ਤਰ੍ਹਾਂ ਕਰਕੇ ਉਹ ਆਖਣ ਲੱਗਾ ਮੈਨੂੰ ਗੁਜਰਾਂਵਾਲੇ ਸ਼ਹਿਰ 'ਚ ਮੁਸਲਮਾਨ ਮਿਲੇ, ਉਹ ਵੀ ਸਾਡੇ ਜਾਤੀ ਹਨ, ਵਿਰਕ ਕਿਤੇ ਮੁਸਲਮਾਨ ਹੋ ਗਏ ਹਨ, ਪਿਛਾਂਹ ਰਹਿ ਗਏ।
ਅੱਛਾ ਜੀ। ਅੱਛਾ ਜੀ। ਠੀਕ ਹੈ।
ਉਹ ਬੜੀ ਹੈਲਪ ਕਰਨ।
ਅੱਛਾ ਜੀ।
ਤੇ ਇਸ ਤਰ੍ਹਾਂ ਕਰਕੇ ਉਹ ਜੋ ਗਿਆ, ਉਹਨਾਂ ਮੇਰੀ ਬਹੁਤ ਜ਼ਿਆਦਾ ਉਹਨਾਂ ਲੋਕਾਂ ਨੇ ਕਦਰ ਕੀਤੀ ਵੀ ਪਿੰਡ ਦਿਆਂ ਨੇ ਵੀ ਚਾਅ ਇੰਨਾ ਉਹਨਾਂ ਕੀਤਾ ਵੀ ਬਹਾਦਰ ਸਿੰਘ ਦਾ ਪੋਤਰਾ ਆਇਆ।
ਹਾਂ, ਚਾਅ ਹੁੰਦਾ। ਹਾਂ, ਸਹੀ ਹੈ, ਕਿਉਂਕਿ ਉਹ ਅੱਜ ਕੱਲ੍ਹ ਹੁਣ ਜਿਵੇਂ ਚਲੋ ਜਿਹੜੇ ਜਾ ਨਹੀਂ ਸਕਦੇ ਉਹ ਇੱਦਾਂ ਜਦੋਂ ਵੀਡੀਓ ਦੇਖਦੇ ਨੇ ਨਾ, ਤੇ ਉਹਨਾਂ ਨੂੰ ਪੁਰਾਣੀਆਂ ਚੀਜ਼ਾਂ ਉਹ ਸਾਰੀਆਂ ਯਾਦ ਆ ਜਾਂਦੀਆਂ ਨੇ ਤੇ ਉਹਨਾਂ ਨੂੰ ਵਧੀਆ ਲੱਗਦਾ ਉਹ ਚੀਜ਼ਾਂ।
ਹਾਂ ਹਾਂ, ਯਾਦ ਆਉਂਦੀ। ਹਾਂ ਹਾਂ,
ਤੇ ਤੁਹਾਡਾ ਵੈਸੇ ਜੇ ਤੁਹਾਡਾ ਦਿਲ ਨਹੀਂ ਕਰਦਾ ਵੀ ਜਾਈਏ ਉੱਥੇ ਉਹਨਾਂ ਬੰਦਿਆਂ ਨੂੰ ਮਿਲੀਏ?
ਜਾਣ ਨੂੰ ਪਹਿਲਾਂ ਤੇ ਆਏ, ਪਹਿਲਾਂ ਤੇ ਰੁਝੇਵਿਆਂ 'ਚ ਰਹੇ, ਜਿਵੇਂ ਪਰਿਵਾਰਾਂ 'ਚ ਖਿੱਚ ਗਿਆ ਕਰ ਲਓ, ਜਿਵੇਂ ਹੈ ਸੀ ਤੇ ਗਰੀਬੀ।
ਹਾਂਜੀ।
ਪਰ
ਵੀ ਮੰਨ ਲਓ ਉਹ ਘਰ ਨੂੰ ਦੇਖਣ ਨੂੰ ਹਨਾ, ਜਿੱਥੇ ਤੁਸੀਂ ਜਨਮ ਲਿਆ ਹਨਾ, ਉਹ ਇੱਕ ਭੋਏ ਨਾਲ ਇੱਕ ਅਟੈਚਮੈਂਟ ਹੁੰਦੀ ਏ ਵੀ ਉਹ ਘਰ ਕਿਵੇਂ ਦਾ ਹੋਏਗਾ ਸਾਰਾ ਤੇ ਉਹ ਕਿੱਦਾਂ ਦੀ ਮਾਹੌਲ ਮਤਲਬ ਹੋਏਗਾ।
ਹਾਂ ਹਾਂ ਹਾਂ, ਬਹੁਤ ਬਹੁਤ ਵਧੀਆ। ਹਾਂ
ਤੇ ਬਾਕੀ ਚਲੋ ਇਹ ਸੀ ਕਹਾਣੀ ਸਾਰੀ, ਫਿਰ ਵੀਡੀਓ ਬਹੁਤ ਲੰਮੀ ਬਣ ਜਾਂਦੀ ਇਦਾਂ ਗੱਲਾਂ ਬਾਤਾਂ ਦੀ।
ਹਾਂ, ਚਲੋ।
ਤੇ ਇਹ ਸੀ ਵੀ ਜਦੋਂ ਉੱਥੇ ਜਦੋਂ ਚੱਲੇ ਆਪਾਂ ਨੂੰ ਦੱਸਿਆ ਸਾਰਾ ਉਹਨਾਂ ਬੰਦਿਆਂ ਦੇ ਨਾਂ, ਉੱਥੋਂ ਦੇ ਮਾਹੌਲ ਦੀ ਗੱਲ ਵੀ ਉਸ ਟਾਈਮ ਤੇ ਕੀ ਕੀ ਹੋਇਆ, ਕਿਵੇਂ ਕਿਵੇਂ ਹੋਇਆ ਹਨਾ, ਸਾਰਾ ਵੀ ਕਿਵੇਂ ਇੰਡੀਆ ਆਏ ਹਨਾ, ਹੱਡ ਬੀਤੀ ਜਿਹੜੀ ਬਾਪੂ ਜੀ ਨੇ ਆਪਾਂ ਨੂੰ ਆਪਣੀ ਦੱਸੀ ਜੋ ਇਹਨਾਂ ਨੇ ਪਿੰਡ ਤੇ ਹੰਡਾਈ ਹੈ।
ਹਾਂ ਹਾਂ ਹਾਂ
ਤੇ ਵੀਡੀਓ ਵਧੀਆ ਲੱਗੀ ਇਹਨੂੰ ਸ਼ੇਅਰ ਕਰਿਓ, ਲਾਈਕ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿਹੜਾ ਕਿਹੜਾ ਤੁਹਾਡਾ ਕੋਈ ਜੇ ਸਵਾਲ ਵੀ ਹੈਗਾ ਆਪਾਂ ਅਗਲੀ ਵੀਡੀਓ 'ਚ ਪੁੱਛ ਵੀ ਸਕਦੇ ਹਾਂ।
ਹਾਂ
ਇਹ ਵੀ ਹੈਗਾ ਹਨਾ, ਕਿਸੇ ਦਾ ਕੋਈ ਹੋਏ ਵੀ ਇਸ ਚੀਜ਼ ਬਾਰੇ ਤੁਸੀਂ ਗੱਲਬਾਤ ਕਰੋ, ਆਪਾਂ ਉਹ ਵੀ ਅਗਲੀ ਵੀਡੀਓ ਵਿੱਚ ਕੋਸ਼ਿਸ਼ ਕਰਾਂਗੇ, ਆਪਾਂ ਉਹ ਵੀ ਪੁੱਛ ਸਕਦੇ ਹਾਂ।
ਹਾਂ ਹਾਂ ਹਾਂ।
ਤੇ ਤੁਸੀਂ ਜਰੂਰ ਆਪਣੇ ਭੈਣ ਭਰਾਵਾਂ ਨੂੰ ਅੱਗੇ ਜਰੂਰ ਸਾਂਝੀ ਕਰਿਓ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਧੰਨਵਾਦ।